ਇੱਧਰ ਮਹਾਰਾਜ ਦੇ ਛੋਟੇ ਸਾਹਿਬਜ਼ਾਦੇ ਮਾਂ ਗੁਜਰੀ ਦੇ ਨਾਲ ਪਹਿਲੀ ਰਾਤ ਪਿੰਡ ਚੱਕ ਢੇਰਾਂ, ਜ਼ਿਲ੍ਹਾ ਰੋਪੜ। ਇਹ ਉਹ ਅਸਥਾਨ ਹੈ ਵੀ ਜਿੱਥੇ ਇੱਕ ਕੁੰਮਾ ਮਾਸ਼ਕੀ ਰਹਿੰਦਾ ਹੈ। ਤੇ ਕੁੰਮੇ ਮਾਸ਼ਕੀ ਦੀ ਕੁੱਲ ਸੰਪਤੀ ਕੀ ਹੈ? ਇੱਕ ਘਾਹ ਫੂਸ ਦੀ ਬਣੀ ਝੁੱਗੀ, ਇੱਕ ਅੱਧਾ ਕੋਈ ਮੰਜਾ, ਇੱਕ ਅੱਧਾ ਉੱਪਰ ਲੈਣ ਲਈ ਲੀੜਾ ਤੇ ਇੱਕ ਅੱਧੀ ਕੋਈ ਕਟੋਰੀ ਜਿਹਦੇ ਵਿੱਚ ਉਹ ਪ੍ਰਸ਼ਾਦਾ ਛਕਦਾ ਸੀ। ਇਹਦੇ ਤੋਂ ਵੱਧ ਉਹ ਗਰੀਬ ਬੰਦੇ ਦੀ ਸੰਪਤੀ ਕੋਈ ਨਹੀਂ ਸੀ। ਠੀਕ ਹੈ, ਬੰਦੇ ਦੁਨਿਆਵੀ ਤੌਰ ਤੇ ਕਈ ਵਾਰ ਬਹੁਤ ਅਮੀਰ ਹੁੰਦੇ ਨੇ, ਲੋਕ ਉਹਨਾਂ ਨੂੰ ਅਮੀਰ ਕਹਿੰਦੇ ਨੇ ਜਿਨ੍ਹਾਂ ਕੋਲ ਜਾਇਦਾਦ ਦੀ, ਧਨ ਪਦਾਰਥ ਦੀ ਕਮੀ ਕੋਈ ਨਾ ਹੋਵੇ। ਪਰ ਸੰਸਾਰ ਦੇ ਇਤਿਹਾਸ ਵਿੱਚ ਜੇ ਅਮੀਰ ਬੰਦਾ ਵੇਖਣਾ ਹੈ ਤੇ ਮੈਂ ਕਹਿੰਦਾ ਕੁੰਮੇ ਮਾਸ਼ਕੀ ਤੋਂ ਵੱਧ ਅਮੀਰ ਬੰਦਾ ਨਹੀਂ ਵੇਖਿਆ ਜਾ ਸਕਦਾ। ਸਾਧ ਸੰਗਤ, ਇਹਨੇ ਮਹਾਰਾਜ ਦੇ ਸੋਲ ਸਾਹਿਬਜ਼ਾਦੇ ਤੇ ਮਾਂ ਗੁਜਰੀ ਨੂੰ ਸਾਰਾ ਕੁਝ ਸੌਂਪ ਕੇ ਕਿਹਾ, ਗੁਰੂ ਗੋਬਿੰਦ ਸਿੰਘ ਦੀ ਮਾਂ, ਤੇਰੇ ਸੱਜੇ ਖੱਬੇ ਜਿਹੜੇ ਦੋ ਗੁਰੂ ਕੇ ਲਾਲ ਪਏ ਨੇ, ਇਹਨਾਂ ਦੇ ਗੁਲਾਬ ਦੀਆਂ ਪੰਖੜੀਆਂ ਵਰਗੇ ਚਿਹਰੇ, ਇਹਨਾਂ ਦਾ ਹੁਸਨ ਵੇਖ ਕੇ ਮੇਰਾ ਦਿਲ ਕਰਦਾ ਹੈ, ਮੈਂ ਰੱਬ ਕੋਲੋਂ ਮੰਗ ਕਰਦਾ, ਗੁਰੂ ਗੋਬਿੰਦ ਸਿੰਘ ਦੀ ਮਾਂ, ਜੇ ਕੁੰਮਾ ਮਾਸ਼ਕੀ ਦੁਨੀਆ ਦਾ ਬਾਦਸ਼ਾਹ ਬੰਦਾ ਹੁੰਦਾ, ਮੈਂ ਆਪਣੀ ਸਾਰੀ ਜਾਇਦਾਦ ਇਹਨਾਂ ਗੁਰੂ ਕੇ ਲਾਲਾਂ ਦੇ ਉੱਤੋਂ ਦੀ ਵਾਰ ਦਿੰਦਾ, ਪਰ ਮੈਂ ਇੰਨਾ ਕੁ ਗਰੀਬ ਹਾਂ ਕਿ ਮਾਂ ਮੇਰੇ ਕੋਲ ਦੇਣ ਲਈ ਕੁਝ ਨਹੀਂ, ਜੋ ਕੁਝ ਹੈ ਕਿਰਪਾ ਕਰਕੇ ਸੱਚੇ ਪਾਤਸ਼ਾਹ ਦੀ ਮਾਂ ਪ੍ਰਵਾਨ ਕਰ। ਮਹਾਰਾਜ ਦੇ ਮਾਤਾ ਜੀ ਨੇ ਇੱਕੋ ਗੱਲ ਕਹੀ ਸੀ, ਜਾ ਕੁੰਮਾ ਤੇਰਾ ਭਲਾ ਹੋਵੇ। ਇਤਿਹਾਸ 'ਚ ਆਪਣਾ ਨਾਂ ਲਿਖਾ ਗਿਆ। ਫਿਰ ਗੰਗੂ ਮਿਲਿਆ ਇੱਥੇ, ਉਹ ਆਪਣੇ ਪਿੰਡ ਸਾਹਿਬਜ਼ਾਦਿਆਂ ਨੂੰ ਖੇੜੀ ਲੈ ਗਿਆ। ਵਿਦਵਾਨਾਂ ਨੇ ਇਸ ਪਿੰਡ ਦੇ ਤਿੰਨ ਨਾਂ ਲਿਖੇ ਨੇ, ਉਖੇੜੀ, ਸਹੇੜੀ ਤੇ ਖੇੜੀ। ਉਖੇੜੀ ਤੇ ਇਹਨੂੰ ਉਦੋਂ ਕਿਹਾ ਜਾਣ ਲੱਗਾ ਜਦੋਂ ਬੰਦਾ ਸਿੰਘ ਬਹਾਦਰ ਨੇ ਇਹਨੂੰ ਉਖੇੜ ਦਿੱਤਾ ਸੀ, ਬਰਬਾਦ ਕਰਤਾ ਸੀ ਇਸ ਨਗਰੀ। ਸਾਧ ਸੰਗਤ ਜੀ, ਮਹਾਰਾਜ ਸੱਚੇ ਪਾਤਸ਼ਾਹ ਦੇ ਮਾਤਾ ਜੀ ਜਦੋਂ ਗੰਗੂ ਦੇ ਪਿੰਡ ਆਉਂਦੇ ਨੇ, ਇਤਿਹਾਸ ਕਹਿੰਦਾ ਇਹ ਰਾਤ ਨੂੰ ਚੋਰੀ ਕਰਦਾ ਹੈ, ਤੇ ਜਦੋਂ ਮਾਤਾ ਜੀ ਵੇਖ ਲੈਂਦੇ ਨੇ, ਜਿਵੇਂ ਪੰਜਾਬੀ ਦੀ ਕਹਾਵਤ ਹੈ ਵੀ ਉਲਟਾ ਚੋਰ ਕੋਤਵਾਲ ਕੋ ਡਾਂਟੇ, ਇਹਨੇ ਰੌਲਾ ਪਾਉਣਾ ਸ਼ੁਰੂ ਕੀਤਾ, ਮਾਂ ਇੱਥੇ ਤੁਹਾਨੂੰ ਬਾਗੀ ਕਿਹਾ ਜਾ ਰਿਹਾ ਹੈ, ਤੂੰ ਬਾਗੀ ਦੀ ਮਾਂ ਹੈ, ਇਹ ਬਾਗੀ ਦੇ ਪੁੱਤਰ ਨੇ, ਤੁਹਾਡੇ ਤੇ ਇਨਾਮ ਰੱਖਿਆ ਗਿਆ ਹੈ, ਮੈਂ ਤੁਹਾਡੀ ਮਦਦ ਕੀਤੀ, ਤੁਸੀਂ ਮੈਨੂੰ ਚੋਰ ਬਣਾ ਰਹੇ ਹੋ। ਸਾਧ ਸੰਗਤ, ਲੋਭੀ ਬੰਦੇ ਦਾ ਧਰਮ ਕੋਈ ਨਹੀਂ ਹੁੰਦਾ। ਬਾਣੀ ਦਾ ਬਚਨ ਹੈ, ਲੋਭੀ ਕਾ ਵਿਸਾਹ ਨਾ ਕੀਜੈ, ਜੇ ਕਾ ਪਾਰ ਵਸਾਏ, ਅੰਤ ਕਾਲ ਤਿੱਥੈ ਤੁਹੈ ਜਿੱਥੇ ਹੱਥ ਨਾ ਪਾਏ। ਲੋਭੀ ਬੰਦੇ ਰਾਜਨੀਤੀ 'ਚ ਆਉਣ, ਕੌਮਾਂ ਦਾ ਬੇੜਾ ਗਰਕ ਕਰ ਦਿੰਦੇ ਨੇ। ਲੋਭੀ ਬੰਦੇ ਧਰਮ ਦੀ ਦੁਨੀਆ ਵਿੱਚ ਹੋਣ, ਉਹ ਧਾਰਮਿਕ ਤੌਰ ਤੇ ਅਗਵਾਈ ਨਹੀਂ ਕਰ ਸਕਦੇ, ਕਿਉਂਕਿ ਉਹ ਆਪਣੇ ਢਿੱਡ ਨੂੰ ਅੱਗੇ ਰੱਖਣਗੇ। ਕੌਮ ਸਮਰਪਿਤ ਭਾਵਨਾ ਵਾਲੇ, ਸਾਧ ਸੰਗਤ ਜੀ, ਕੌਮਾਂ ਨੂੰ ਚਲਾਉਣ ਲਈ ਉਹੀ ਲੋਕ ਅੱਗੇ ਆ ਸਕਦੇ ਨੇ ਜਿਨ੍ਹਾਂ ਦੇ ਮਨ 'ਚ ਭਾਵਨਾ ਸਮਰਪਿਤ ਹੋਵੇ। ਤੋ ਇਹਦਾ ਧਰਮ ਕੀ ਸੀ? ਇਹ ਤੇ ਲੋਭੀ ਸੀ, ਲੱਭ ਕੁੱਤਾ। ਮਹਾਰਾਜ ਨੇ ਬਾਣੀ 'ਚ ਲੋਭੀ ਬੰਦੇ ਦੀ ਕੁੱਤੇ ਨਾਲ ਤੁਲਨਾ ਕੀਤੀ। ਇਹਨੇ ਚੰਦ ਮੋਹਰਾਂ ਦਾ ਲਾਲਚ, ਤੇ ਸਾਧ ਸੰਗਤ ਇਨਾਮ ਲੈਣ ਦੀ ਖਾਤਰ ਮੋਰਿੰਡੇ ਦੀ ਕੋਤਵਾਲੀ ਵਿੱਚ ਜਾ ਕੇ ਖਬਰ ਦੇ ਦਿੱਤੀ। ਜਾਨੀ ਤੇ ਮਾਨੀ ਖਾਂ ਦੋਵੇਂ ਸਿਪਾਹੀ ਆਏ। ਇਤਿਹਾਸ ਕਹਿੰਦਾ ਇਹ ਹੇਠਲੇ ਪੱਧਰ ਦੇ ਸਿਪਾਹੀ ਸੀ। ਇਹਨਾਂ ਦੇ ਮਨ ਵਿੱਚ ਆਇਆ ਵੀ ਜੇ ਬਾਬਾ ਜੋਰਾਵਰ ਸਿੰਘ ਤੇ ਫਤਿਹ ਸਿੰਘ ਇਸ ਖੇੜੀ ਪਿੰਡ 'ਚ ਹੀ ਆਪਣਾ ਧਰਮ ਛੱਡ ਦੇਣ ਤੇ ਅਸੀਂ ਵਜੀਦ ਖਾਨ ਨੂੰ ਸੁਨੇਹਾ ਦੇ ਕੇ ਕਵਾਂਗੇ ਗੁਰੂ ਗੋਬਿੰਦ ਸਿੰਘ ਮਹਾਨ ਯੋਧਾ ਬਣਦਾ ਸੀ, ਅਸੀਂ ਉਸ ਯੋਧੇ ਦੇ ਪੁੱਤਰਾਂ ਨੂੰ ਇਸਲਾਮ 'ਚ ਲੈ ਆਏ ਹਾਂ, ਸਾਡਾ ਅਹੁਦਾ ਵੱਧ ਸਕਦਾ ਹੈ, ਸਾਡੀ ਤਰੱਕੀ ਹੋ ਸਕਦੀ ਹੈ। ਇਹਨੇ ਲਾਲਚ ਦਿੱਤੇ, ਸਾਹਿਬਜ਼ਾਦਿਆਂ ਨੇ ਲਾਲਚ ਠੁਕਰਾ ਦਿੱਤੇ। ਫਿਰ ਭਾਈ ਦੁੰਨਾ ਸਿੰਘ ਹੰਡੂਰੀਆ, ਇਹਦੀ ਇੱਕ ਪੁਰਾਣੀ ਕਿਤਾਬ ਸੀ ਜਿਹਦਾ ਨਾਂ ਹੈ ਕਥਾ ਸ੍ਰੀ ਗੁਰੂ ਜੀ ਕੇ ਸੁਤਨ ਕੀ। ਸੁਤਨ ਕਹਿੰਦੇ ਪੁੱਤਰਾਂ ਨੂੰ। ਗਿਆਨੀ ਹਰਪਾਲ ਸਿੰਘ ਤੇ ਦਾਸ ਸਾਡਾ ਬੜਾ ਪਿਆਰ ਹੈ ਆਪਸ ਵਿੱਚ, ਅਸੀਂ ਉਹਦਾ ਮੂਲ ਖਰੜਾ ਲੱਭਣ ਦਾ ਯਤਨ ਕੀਤਾ, ਪਰ ਉਹ ਉੱਨੀ ਸੌ ਚੁਰਾਸੀ ਵਿੱਚ ਸਿੱਖ ਰੈਫਰੈਂਸ ਲਾਇਬ੍ਰੇਰੀ ਦੇ ਵਿੱਚ ਤਬਾਹ ਹੋ ਗਿਆ। ਪਰ ਭਲਾ ਹੋਵੇ ਵੀ ਪ੍ਰੋਫੈਸਰ ਪਿਆਰਾ ਸਿੰਘ ਪਦਮ ਨੇ ਭਾਈ ਦੁੰਨਾ ਸਿੰਘ ਹੰਡੂਰੀਏ ਦੀ ਪੁਰਾਣੀ ਲਿਖਤ ਦਾ ਪੰਜਾਬੀ 'ਚ ਤਰਜਮਾ ਕੀਤਾ ਹੈ। ਔਰ ਸਾਧ ਸੰਗਤ ਉਹਦੇ 'ਚੋਂ ਲਿਖਦਾ ਹੈ, ਕਿਉਂਕਿ ਦੁੰਨਾ ਸਿੰਘ ਗੁਰੂ ਗੋਬਿੰਦ ਸਿੰਘ ਦਾ ਸਮਕਾਲੀ ਸੀ ਤੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਪੇਸ਼ ਕਰਦੀ ਸਭ ਤੋਂ ਪੁਰਾਣੀ ਜੇ ਕੋਈ ਕਿਤਾਬ ਹੈ ਤੇ ਉਹ ਭਾਈ ਦੁੰਨਾ ਸਿੰਘ ਹੰਡੂਰੀਏ ਦੀ ਕਿਤਾਬ ਹੈ। ਉਹ ਕਹਿੰਦਾ ਫਿਰ ਰੱਸੀਆਂ ਮੰਗਾਈਆਂ, ਇੱਕ ਨਕਾਬ ਮੰਗਾਇਆ ਜਿਹਦੇ ਤੇ ਮਿਰਚਾਂ ਪਾ ਕੇ ਮਾਤਾ ਗੁਜਰੀ ਦੇ ਚਿਹਰੇ ਤੇ ਪਾਇਆ ਗਿਆ। ਮਾਤਾ ਜੀ ਦੇ ਸੱਜੇ ਹੱਥ ਨੂੰ ਰੱਸੀ ਬੰਨ੍ਹ ਕੇ ਉਹ ਘੋੜੇ ਨਾਲ ਬੱਧੀ ਵੀ ਜਿੰਨੀ ਤੇਜ਼ ਖੇੜੀ ਪਿੰਡ ਤੋਂ ਮੋਰਿੰਡੇ ਤੱਕ ਇਹ ਘੋੜਾ ਜਾਵੇ, ਗੁਰੂ ਗੋਬਿੰਦ ਸਿੰਘ ਦੀ ਮਾਂ ਨੂੰ ਕਾਹਲੀ ਕਾਹਲੀ ਕਦਮ ਪੁੱਟਣੇ ਪੈਣ, ਦੁੱਖ ਸੀ, ਤਸ਼ੱਦਦ ਸੀ। ਫਿਰ ਉਹ ਅੱਗੇ ਲਿਖਦਾ ਸਾਹਿਬਜ਼ਾਦਿਆਂ ਬਾਰੇ, ਕਹਿੰਦਾ ਜੋਰਾ ਸਿੰਘ ਫਤਿਹ ਸਿੰਘ ਰੱਜ ਸਿਉਂ ਕਰ ਬਾਂਧ ਦੀਨੇ, ਘੋੜੇ ਪਰ ਲਾਦ ਦੀਨੇ, ਮਾਤ ਗੁਜਰੀ ਪਕੜ ਲੀਨੀ, ਤੋਂਬਰ ਮਿਰਚੇ ਚਾੜ ਕੇ ਘੋੜੇ ਸਿਉਂ ਬਾਂਧ ਦੀਨੀ। ਆਪਾਂ ਪੰਜਾਬ 'ਚ ਰਹਿੰਦੇ ਹਾਂ, ਲੱਦਣ ਤੇ ਬਿਠਾਉਣ ਵਿੱਚ ਫਰਕ ਹੁੰਦਾ ਹੈ ਤੇ ਦੁੰਨਾ ਸਿੰਘ ਹੰਡੂਰੀਆ ਇੱਥੇ ਲੱਦਣ ਦੀ ਗੱਲ ਕਰਦਾ ਹੈ, ਉਹ ਭਾਵੇਂ ਘੋੜੇ ਸੀ ਤੇ ਭਾਵੇਂ ਗੱਡਾ ਸੀ। ਸਾਧ ਸੰਗਤ ਅੱਜ ਫੇਰ ਮੋਰਿੰਡੇ ਦੀ ਕੋਤਵਾਲੀ 'ਚ ਸਾਰੀ ਰਾਤ ਦੁੱਖ ਦਿੱਤਾ ਜਾਂਦਾ ਰਿਹਾ, ਤਸ਼ੱਦਦ ਕੀਤੇ ਜਾਂਦੇ ਰਹੇ। ਜਿਨ੍ਹਾਂ ਬਜ਼ੁਰਗਾਂ ਨੇ ਉੱਨੀ ਸੌ ਚੁਰਾਸੀ ਤੋਂ ਬਾਅਦ ਸੀ ਆਈ ਏ ਸਟਾਫ 'ਚ ਰਾਤਾਂ ਕੱਟੀਆਂ, ਜਿਹਨੂੰ ਉਦੋਂ ਕੋਤਵਾਲੀ ਤੇ ਅੱਜ ਕੱਲ੍ਹ ਸੀ ਆਈ ਏ ਕਿਹਾ ਜਾਂਦਾ ਹੈ, ਉਹ ਜਾਣਦੇ ਨੇ ਕਿ ਜਦੋਂ ਹਕੂਮਤਾਂ ਕਿਸੇ ਨੂੰ ਬਾਗੀ ਗਰਦਾਨ ਦੇਣ, ਫਿਰ ਸਾਰੀ ਸਾਰੀ ਰਾਤ ਟਿਕ ਕੇ ਨਹੀਂ ਬੈਠਣ ਦਿੱਤਾ ਜਾਂਦਾ, ਉੱਥੇ ਜਲੀਲ ਵੀ ਕੀਤਾ ਜਾਂਦਾ ਹੈ, ਧੱਕੇ ਵੀ ਮਾਰੇ ਜਾਂਦੇ ਨੇ, ਤਸ਼ੱਦਦ ਵੀ ਕੀਤਾ ਜਾਂਦਾ ਹੈ, ਪਰ ਕਲਗੀਧਰ ਪਾਤਸ਼ਾਹ ਦੇ ਸਾਹਿਬਜ਼ਾਦੇ ਟੱਸ ਤੋਂ ਮੱਸ ਨਹੀਂ ਹੋਏ। ਸਵੇਰ ਹੋਈ, ਇਹਨਾਂ ਫੈਸਲਾ ਕੀਤਾ ਵੀ ਇਹਨਾਂ ਬੱਚਿਆਂ ਨੂੰ ਤੇ ਮਾਂ ਨੂੰ ਸਰਹੰਦ ਪਹੁੰਚਾ ਦੇਣਾ ਚਾਹੀਦਾ। ਲੈ ਕੇ ਸਰਹੰਦ ਗਏ। ਵਜੀਦ ਖਾਨ ਨੇ ਵੇਖਿਆ ਕਿ ਅੱਜ ਦੀ ਰਾਤ ਠੰਡੇ ਬੁਰਜ ਵਿੱਚ ਰਹਿਣਗੇ। ਇਹ ਠੰਡਾ ਬੁਰਜ ਸਦੀਆਂ ਪੁਰਾਣਾ, ਜਿੱਥੇ ਮੁਗਲ ਬਾਦਸ਼ਾਹ ਗਰਮੀਆਂ ਦੇ ਦਿਨਾਂ 'ਚ ਛੁੱਟੀਆਂ ਕੱਟਣ ਲਈ ਆਇਆ ਕਰਦੇ ਸਨ। ਪਿੱਛੋਂ ਦੀ ਨਦੀ ਲੰਘਦੀ ਹੈ, ਜਦੋਂ ਉਹਦੇ ਵਿੱਚ ਦੀ ਹਵਾ ਕ੍ਰਾਸ ਹੁੰਦੀ ਹੈ, ਉਹ ਸੀਨਾ ਚੀਰ ਜਾਂਦੀ ਸੀ। ਗਰਮੀਆਂ ਦੇ ਦਿਨਾਂ 'ਚ ਵੀ ਜਿੱਥੇ ਠੰਡੀਆਂ ਹਵਾਵਾਂ ਆਉਂਦੀਆਂ ਸਨ, ਪੋਹ ਦੀਆਂ ਰਾਤਾਂ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਾਹਿਬਜ਼ਾਦਿਆਂ ਨੂੰ ਤੇ ਮਾਂ ਗੁਜਰੀ ਨੂੰ ਠੰਡੇ ਬੁਰਜ ਵਿੱਚ ਬੰਦ ਕਰ ਦਿੱਤਾ ਗਿਆ।
ਸਾਰੀ ਰਾਤ ਸੱਜੇ ਖੱਬੇ ਪਾ ਕੇ ਸਾਹਿਬਜ਼ਾਦਿਆਂ ਨੂੰ ਮਾਂ ਗੁਜਰੀ ਨੇ ਦ੍ਰਿੜਤਾ ਭਰੀ ਉਹਨਾਂ ਦੇ ਮਨ 'ਚ, ਉਹਨਾਂ ਦੇ ਮਨ 'ਚ ਨਿਰਭਉਤਾ ਭਰੀ। ਇਤਿਹਾਸ ਦੱਸਿਆ ਕਿ ਕਿਵੇਂ ਗੁਰੂ ਅਰਜਨ ਦੇਵ ਮਹਾਰਾਜ ਨੂੰ ਤੱਤੀ ਤਵੀ ਤੇ ਬਹਾਇਆ, ਪਰ ਉਹਨਾਂ ਧਰਮ ਨਹੀਂ ਛੱਡਿਆ। ਕਿਵੇਂ ਤੁਹਾਡੇ ਦਾਦਾ ਜੀ ਉਹ ਦਿੱਲੀ ਚਾਂਦਨੀ ਚੌਂਕ 'ਚ ਸ਼ਹੀਦੀ ਦਾ ਜਾਮ ਪ੍ਰਾਪਤ ਕਰ ਗਏ। ਮੇਰੇ ਬੱਚਿਓ, ਤੁਸੀਂ ਗੁਰੂ ਗੋਬਿੰਦ ਸਿੰਘ ਦੇ ਪੁੱਤਰ ਹੋ, ਵੇਖਿਓ ਕਿਤੇ ਡੋਲ ਨਾ ਜਾਇਓ। ਅੱਲਾ ਯਾਰ ਖਾਂ ਜੋਗੀ ਤਾਂ ਹੀ ਸਾਹਿਬਜ਼ਾਦਿਆਂ ਦੀ ਤਾਰੀਫ ਕਰਦਿਆਂ ਇੱਕ ਗੱਲ ਲਿਖਦਾ, ਕਹਿੰਦਾ ਦੁਨੀਆ ਦੇ ਲੋਕੋ, ਮੈਂ ਮੁਸਲਮਾਨ ਹਾਂ, ਪਰ ਮੈਨੂੰ ਇਹ ਗੱਲ ਚੈਨ ਨਾਲ ਟਿਕ ਕੇ ਨਹੀਂ ਬੈਠਣ ਦਿੰਦੀ। ਮੈਂ ਇਹੋ ਹੀ ਸੋਚੀ ਜਾਨਾ, ਰੱਬ ਨਾ ਕਰੇ ਜੇ ਕਿਤੇ ਗੁਰੂ ਗੋਬਿੰਦ ਸਿੰਘ ਦੇ ਸੱਤ ਤੇ ਨੌ ਸਾਲ ਦੇ ਸਾਹਿਬਜ਼ਾਦੇ ਡੋਲ ਜਾਂਦੇ, ਤੇ ਕਹਿੰਦਾ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਨੌਵੇਂ ਪਾਤਸ਼ਾਹ ਤੱਕ ਸਿੱਖਾਂ ਦੀਆਂ ਕੀਤੀਆਂ ਕੁਰਬਾਨੀਆਂ ਜ਼ੀਰੋ ਹੋ ਜਾਣੀਆਂ ਸਨ। ਪਰ ਕਹਿੰਦਾ ਵੇਖੋ, ਸੱਤ ਤੇ ਨੌ ਸਾਲ ਦੇ ਬੱਚਿਆਂ ਨੇ ਆਪਣੇ ਜ਼ਿੰਦਗੀ ਵਿੱਚ ਤਸ਼ੱਦਦ ਵੀ ਝੱਲਿਆ, ਪਿਆਸ ਵੀ ਝੱਲੀ, ਭੁੱਖ ਵੀ ਝੱਲੀ, ਠੰਡ ਵੀ ਝੱਲੀ, ਪਰ ਖਾਲਸਾ ਜੀ ਉਹਨਾਂ ਨੇ ਆਪਣਾ ਸਿਰ ਨਹੀਂ ਝੁਕਾਇਆ, ਆਪਣਾ ਧਰਮ ਨਹੀਂ ਛੱਡਿਆ। ਇਸ ਕਰਕੇ ਉਹਨੇ ਫਿਰ ਕਿਤਾਬ ਲਿਖੀ ਜਿਹਦਾ ਨਾਂ ਰੱਖਿਆ ਸ਼ਹੀਦਾਨੇ ਵਫਾ। ਇਹਦਾ ਅਰਥ ਬਣਦਾ ਵੀ ਵਫਾਦਾਰੀ ਏ ਸ਼ਹੀਦ। ਦੁਨੀਆ ਦੇ ਲੋਕੋ, ਕਿਵੇਂ ਆਪਣੀ ਕੌਮ ਨਾਲ ਵਫਾਦਾਰੀ ਕਰੀਦੀ ਹੈ, ਇਹ ਤੁਸੀਂ ਗੁਰੂ ਗੋਬਿੰਦ ਸਿੰਘ ਦੇ ਸੱਤ ਤੇ ਨੌ ਸਾਲ ਦੇ ਸਾਹਿਬਜ਼ਾਦਿਆਂ ਦੇ ਇਤਿਹਾਸ ਤੋਂ ਸਿੱਖ ਲਓ, ਸਿੱਖ ਲਓ। ਸਾਧ ਸੰਗਤ, ਅਗਲੀ ਸਵੇਰ ਹੋਈ, ਇਹ ਦੂਜੀ ਪੇਸ਼ੀ। ਵਜੀਦ ਖਾਨ ਨੇ ਲਾਲਚ ਦੇਣ ਦਾ ਯਤਨ ਕੀਤਾ, ਬੱਚਿਓ ਤੁਹਾਨੂੰ ਛੱਡ ਦਿਆਂਗੇ, ਕੀ ਕਰੋਗੇ ਜੇ ਛੱਡ ਦਿੱਤਾ? ਸਾਹਿਬਜ਼ਾਦੇ ਕਹਿੰਦੇ, ਵਜੀਦ ਖਾਨ ਪਹਿਲੀ ਗੱਲ ਸਾਨੂੰ ਪਤਾ ਤੂੰ ਛੱਡਣਾ ਨਹੀਂ, ਜੇ ਛੱਡ ਵੀ ਦਵੇਂਗਾ ਅਸੀਂ ਗੁਰੂ ਗੋਬਿੰਦ ਸਿੰਘ ਦੇ ਪੁੱਤਰ ਹਾਂ, ਜੰਗਲਾਂ 'ਚ ਜਾਵਾਂਗੇ, ਭਰਾਵਾਂ ਨੂੰ ਲੱਭਾਂਗੇ, ਹਥਿਆਰ ਖਰੀਦਾਂਗੇ, ਆਖਰੀ ਸਾਹ ਤੱਕ ਜ਼ਬਰ ਤੇ ਜ਼ੁਲਮ ਦੇ ਖਿਲਾਫ ਲੜਦੇ ਰਵਾਂਗੇ। ਸਾਧ ਸੰਗਤ, ਕਹਿੰਦੇ ਫਿਰ ਇੱਥੇ ਤਸ਼ੱਦਦਾਂ ਦਾ ਦੌਰ ਸ਼ੁਰੂ ਹੋਇਆ। ਦੁੰਨਾ ਸਿੰਘ ਲਿਖਦਾ, ਖਮਚੀ ਸਾਥ ਲੱਗੇ ਦੁੱਖ ਦੇਵਨ, ਇਹ ਤੋਂ ਬਾਲਕ ਧੂਪ ਦੀਪ ਨਾ ਖੇਵਨ। ਖਮਚੀ ਕਹਿੰਦੇ ਉਸ ਚਾਬਕ ਨੂੰ, ਖਮਚੀ ਕਹਿੰਦੇ ਉਸ ਸ਼ਮਕ ਨੂੰ ਜਿਹੜੀ ਲੋਕ ਜਾਨਵਰਾਂ ਲਈ ਵਰਤਦੇ ਨੇ। ਇਹਦੇ ਨਾਲ ਸਾਹਿਬਜ਼ਾਦਿਆਂ ਦੇ ਪਵਿੱਤਰ ਸਰੀਰਾਂ ਤੇ ਲਾਸ਼ਾਂ ਪਾ ਦਿੱਤੀਆਂ ਗਈਆਂ, ਮਲੂਕ ਜਿੰਦੜੀਆਂ ਦੇ ਇਸ ਸਰੀਰ ਤੇ ਲਾਸ਼ਾਂ ਪਾ ਦਿੱਤੀਆਂ ਗਈਆਂ। ਤੇ ਅਗਲਾ ਉਹਨੇ ਤਸ਼ੱਦਦ ਲਿਖਿਆ, ਕਹਿੰਦਾ ਪੀਪਲ ਬਾਂਧ ਗਲੇਲੇ ਮਾਰੇ। ਪਿੱਪਲ ਦੇ ਰੁੱਖ ਨਾਲ ਸਾਹਿਬਜ਼ਾਦਿਆਂ ਨੂੰ ਬੰਨ੍ਹ ਕੇ, ਇਤਿਹਾਸ ਕਹਿੰਦਾ ਵੀ ਦਸ ਕਦਮ ਪਿੱਛੇ ਖੜ ਕੇ ਨਾ ਗਲੇਲੇ ਮੰਗਾ ਕੇ ਉਹਦੇ 'ਚ ਬੀਟੇ ਪਾ ਕੇ ਸਾਹਿਬਜ਼ਾਦਿਆਂ ਵੱਲ ਨੂੰ ਮਾਰੇ ਗਏ। ਤੇ ਇੱਕ ਜਿਹੜਾ ਬੀਟਾ ਸੀ, ਗੁਲੇਲਾ ਸੀ, ਉਹ ਬਾਬਾ ਫਤਿਹ ਸਿੰਘ ਦੀ ਸੱਜੀ ਅੱਖ ਤੇ ਵੱਜਾ। ਇਤਿਹਾਸ ਕਹਿੰਦਾ ਜਦੋਂ ਅੱਖ 'ਚੋਂ ਖੂਨ ਵਗਣਾ ਸ਼ੁਰੂ ਹੋਇਆ, ਵਜੀਦ ਖਾਨ ਨੇ ਕੋਲ ਆ ਕੇ ਕਿਹਾ ਵੀ ਸਾਹਿਬਜ਼ਾਦਿਆਂ ਦੇ ਹੱਥ ਪੈਰ ਖੋਲ ਦਿੱਤੇ ਜਾਣ। ਪਿੱਪਲ ਦੇ ਰੁੱਖ ਨਾਲੋਂ ਖੋਲ ਦਿੱਤਾ ਗਿਆ।
ਤੋ ਸਾਧ ਸੰਗਤ ਜੀ, ਸੱਜਾ ਹੱਥ ਸੱਜੀ ਅੱਖ ਤੇ ਰੱਖਿਆ। ਵਜੀਦ ਖਾਂ ਕੋਲ ਆ ਕੇ ਕਹਿੰਦਾ, ਉਹ ਗੁਰੂ ਦੇ ਛੋਟੇ ਪੁੱਤਰਾ, ਅਜੇ ਵੀ ਸਮਾਂ ਹੈ, ਇੱਕ ਵਾਰ ਕਹਿ ਦੇ ਮੈਂ ਆਪਣਾ ਧਰਮ ਛੱਡਿਆ, ਮੈਂ ਇਸਲਾਮ ਪ੍ਰਵਾਨ ਕੀਤਾ, ਤੇਰੀ ਜ਼ਿੰਦਗੀ ਬਚ ਜਾਵੇਗੀ। ਇਤਿਹਾਸ ਕਹਿੰਦਾ ਹੈ ਜਦੋਂ ਉਹਨੇ ਸ਼ਬਦ ਕਹੇ ਵੀ ਹੁਣ ਤੇ ਤੇਰੀਆਂ ਅੱਖਾਂ ਚੋਂ ਖੂਨ ਵਗਣਾ ਸ਼ੁਰੂ ਹੋ ਗਿਆ ਹੈ, ਇੱਕ ਵਾਰ ਕਹਿ ਦੇ ਮੈਂ ਸਿਰ ਝੁਕਾਉਣਾ। ਬਾਬਾ ਫਤਿਹ ਸਿੰਘ ਨੇ ਆਪਣਾ ਸੱਜਾ ਹੱਥ ਸੱਜੀ ਅੱਖ ਤੇ ਰੱਖ ਕੇ ਇਸ ਤਰ੍ਹਾਂ ਸਿਰ ਫੇਰ ਕੇ ਕਿਹਾ, ਮੈਂ ਆਪਣਾ ਧਰਮ ਨਹੀਂ ਛੱਡਾਂਗਾ। ਆਪਾਂ ਉਹਨਾਂ ਦੇ ਵਾਰਸ ਹਾਂ। ਸਾਧ ਸੰਗਤ, ਐਵੇਂ ਨਹੀਂ ਐਡਾ ਵੱਡਾ ਜਜ਼ਬਾ। ਆ ਜਿਹੜੇ ਸਿੰਘ ਅੱਜ ਜੇਲ੍ਹਾਂ 'ਚ ਬੰਦ ਨੇ, ਭਾਰਤ ਦਾ ਗ੍ਰਹਿ ਮੰਤਰੀ ਸੰਸਦ 'ਚ ਰੌਲਾ ਪਾ ਰਿਹਾ ਹੈ ਕਿ ਤੁਸੀਂ ਇੱਕ ਵਾਰ ਕਹਿ ਦਿਓ ਕਿ ਸਾਡੀ ਸਾਨੂੰ ਮਾਫੀ ਦੇ ਦਿਓ। ਮਾਫੀ ਦੇਣ ਦਾ ਮਤਲਬ ਕੀ ਹੁੰਦਾ ਹੈ? ਸਿਰ ਝੁਕਾ ਦਿਓ, ਤੁਹਾਡੀ ਜ਼ਿੰਦਗੀ ਬਚ ਜਾਵੇਗੀ। ਪਰ ਬਾਬਾ ਜੋਰਾਵਰ ਸਿੰਘ ਤੇ ਫਤਿਹ ਸਿੰਘ ਦੇ ਵਾਰਸ ਅੱਜ ਉੱਥੇ ਵੀ ਅਡੋਲ ਨੇ, ਤੇ ਅੱਜ ਤੋਂ ਤਿੰਨ ਸੌ ਸਾਲ ਪਹਿਲਾਂ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਵੀ ਅਡੋਲ ਸਨ। ਤੇ ਹਕੂਮਤ ਨੂੰ ਵੇਖ ਲਓ, ਇਹ ਤਿੰਨ ਸੌ ਸਾਲ ਪਹਿਲਾਂ ਵੀ ਝੂਠੀਆਂ ਸਹੁੰਆਂ ਖਾਂਦੇ ਰਹੇ ਤੇ ਤਿੰਨ ਸੌ ਸਾਲ ਬਾਅਦ ਵੀ ਇਹਨਾਂ ਦੇ ਉੱਤੇ ਕੀ ਬੰਦਾ ਯਕੀਨ ਕਰ ਸਕਦਾ ਹੈ? ਸਾਧ ਸੰਗਤ, ਇਸ ਕਰਕੇ ਜਿੱਥੇ ਉਹ ਲੋਕ ਉਦੋਂ ਖੜੇ ਸੀ, ਅੱਜ ਵੀ ਉੱਥੇ ਖੜੇ ਨੇ, ਕਿਉਂਕਿ ਇਹ ਕਾਇਰ ਨੇ, ਬੁਜ਼ਦਿਲ ਨੇ। ਤੇ ਬਹਾਦਰਾਂ ਦੀ ਕੌਮ ਤਿੰਨ ਸੌ ਸਾਲ ਪਹਿਲਾਂ ਵੀ ਉੱਥੇ ਖੜੀ ਸੀ ਤੇ ਤਿੰਨ ਸੌ ਸਾਲ ਪਹਿਲਾਂ ਵੀ ਅੱਜ ਉੱਥੇ ਹੀ ਖੜੀ ਹੈ। ਇਹ ਫਰਕ ਹੁੰਦਾ ਹੈ ਗੁਲਾਮ ਕੌਮਾਂ ਦਾ, ਆਜ਼ਾਦ ਕੌਮਾਂ ਦਾ। ਖੈਰ, ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ, ਸਮੇਂ ਦੀਆਂ ਹਕੂਮਤਾਂ ਨੂੰ ਕੋਈ ਥੋੜੀ ਬਹੁਤ ਸਮਝ ਆਵੇ ਤੇ ਉਹ ਸਾਡੇ ਉਹਨਾਂ ਸਿੰਘਾਂ ਨੂੰ ਜਲਦ ਤੋਂ ਜਲਦ ਰਿਹਾ ਕਰਨ ਜਿਨ੍ਹਾਂ ਨੇ ਆਪਣੀ ਸਜ਼ਾ ਵੀ ਪੂਰੀ ਕਰ ਲਈ ਹੈ। ਸਾਧ ਸੰਗਤ ਜੀ, ਫੇਰ ਇਹਦੇ ਤੋਂ ਬਾਅਦ ਕਹਿੰਦੇ ਨੇ ਵੀ ਫੇਰ ਠੰਡੇ ਬੁਰਜ ਵਿੱਚ ਬੰਦ ਕੀਤਾ। ਇਹ ਉਹ ਰਾਤ ਸੀ ਜਦੋਂ ਬਾਬੇ ਮੋਤੀ ਨੇ ਬਹੁਤ ਵੱਡੀ ਸੇਵਾ ਕੀਤੀ। ਇਹਨੇ ਕਿਹਾ ਹਕੂਮਤ ਦੇ ਸਿਪਾਹੀਆਂ ਨੂੰ, ਮੈਂ ਸਾਹਿਬਜ਼ਾਦਿਆਂ ਨੂੰ ਕੁਝ ਨਾ ਕੁਝ ਛਕਾਉਣਾ ਚਾਹੁੰਦਾ, ਕਿਉਂਕਿ ਕਈ ਦਿਨਾਂ ਤੋਂ ਭੁੱਖੇ ਨੇ, ਪਿਆਸੇ ਨੇ, ਮੈਂ ਚਾਹੁੰਦਾ ਮੈਂ ਦੁੱਧ ਛਕਾਉਣ ਦੀ ਸੇਵਾ ਕਰਾਂ। ਉਹਨਾਂ ਜਿੰਨੀ ਕੁ ਰਕਮ ਮੰਗੀ ਨਾ, ਉਹ ਰਕਮ ਘਰ ਵਾਲੀ ਦੇ ਜੇਵਰ ਤੇ ਆਪਣਾ ਘਰ ਵੇਚ ਕੇ ਮਸਾਂ ਪੂਰੀ ਹੋਣੀ ਸੀ। ਇਹਨੇ ਆ ਕੇ ਬਾਬੇ ਮੋਤੀ ਨੇ ਆਪਣੀ ਘਰ ਵਾਲੀ ਨੂੰ ਕਿਹਾ, ਭਾਗਵਾਨੇ, ਦੁਨੀਆ ਤੇ ਲੋਕ ਜੰਮਦੇ ਨੇ, ਮਰ ਜਾਂਦੇ ਨੇ, ਦੁਨੀਆ ਤੇ ਮਰਨ ਤੋਂ ਬਾਅਦ ਕੋਈ ਨਾਂ ਨਹੀਂ ਲੈਂਦਾ, ਪਰ ਜਿਹਦਾ ਨਾਂ ਇਤਿਹਾਸ ਵਿੱਚ ਆ ਜਾਂਦਾ ਹੈ ਉਹਨੂੰ ਸਦਾ ਲਈ ਪੂਜਿਆ ਜਾਂਦਾ ਹੈ। ਮੈਂ ਤੇਰੇ ਕੋਲ ਇੱਕ ਗੱਲ ਕਰਨ ਲਈ ਆਇਆ ਵੀ ਆਪਾਂ ਕੋਈ ਨੇਕ ਕੰਮ ਕਰੀਏ। ਉਹਨੇ ਕਿਹਾ, ਹੁਕਮ ਕਰੋ ਸਾਈਂ ਜੀ। ਨੇਕ ਕੰਮ ਦੱਸਿਆ ਵੀ ਆਪਾਂ ਰਿਸ਼ਵਤ ਦੇ ਕੇ ਤੇ ਗੁਰੂ ਕੇ ਲਾਲਾਂ ਨੂੰ ਦੁੱਧ ਪਿਆਉਣਾ ਹੈ। ਉਸੇ ਪੁਰਾਣੇ ਗ੍ਰੰਥ ਦੇ ਬੋਲ ਨੇ, ਧੰਨ ਮੋਤੀ ਜਿਨ ਪੁੰਨ ਕਮਾਇਆ, ਗੁਰ ਲਾਲਾਂ ਤਾਈਂ ਦੁੱਧ ਪਿਲਾਇਆ। ਮੈਂ ਮਾਫੀ ਮੰਗ ਕੇ ਕਵਾਂ, ਨਾ ਤੇ ਉਹ ਰਾਮ ਸੀ ਤੇ ਨਾ ਮਹਿਰਾ ਸੀ। ਮਹਿਰਾ ਸ਼ਬਦ ਮੈਂ ਤਾਂ ਵਰਤਿਆ ਵੀ ਉਸ ਬਰਾਦਰੀ ਚੋਂ ਹੋ ਸਕਦਾ ਹੈ, ਇਹ 'ਚ ਕੋਈ ਦੋ ਰਾਵਾਂ ਨਹੀਂ, ਪਰ ਗੁਰਮਤ ਜਾਤ ਪਾਤ ਨੂੰ ਆਪਣੇ ਨਾਂ ਨਾਲ ਲਾਉਣ ਦੀ ਆਗਿਆ ਨਹੀਂ ਦਿੰਦੀ।
ਅਸੀਂ ਮਹਿਰਾ ਸ਼ਬਦ ਬੜਾ ਘਰੋੜ ਕੇ ਕਹਿੰਦੇ, ਜੇ ਨਹੀਂ ਵੀ ਮਹਿਰਾ ਕਵਾਂਗੇ ਫਿਰ ਕੀ ਹੋਵੇਗਾ ਭਲਾ? ਕਿਉਂਕਿ ਜਦੋਂ ਅੰਮ੍ਰਿਤ ਹੀ ਛਕ ਲਿਆ, ਫਿਰ ਭਾਵੇਂ ਕੋਈ ਸਿੱਖ ਹੈ, ਭਾਵੇਂ ਕੋਈ ਮਜਬੀ ਹੈ, ਭਾਵੇਂ ਕੋਈ ਤਰਖਾਣ ਹੈ, ਭਾਵੇਂ ਕੋਈ ਛੀਂਬਾ ਹੈ, ਭਾਵੇਂ ਕੋਈ ਨਾਈ ਹੈ, ਤੇ ਸਾਧ ਸੰਗਤ ਜੀ ਅੰਮ੍ਰਿਤ ਛਕ ਲਿਆ ਨਾ ਜਦੋਂ, ਉਦੋਂ ਫਿਰ ਕਦੇ ਵੀ ਬਰਾਦਰੀ ਦਾ ਨਾਂ ਨਹੀਂ ਲਿਆ ਜਾਂਦਾ। ਪਰ ਅਸੀਂ ਮਹਿਰਾ ਹੀ ਸ਼ਬਦ ਵਰਤੀ ਜਾਂਦੇ ਹਾਂ, ਕੌਮ ਨੂੰ ਸਮਝ ਹੀ ਨਹੀਂ। ਮੈਂ ਤੇ ਅਕਸਰ ਵੇਖਦਾ ਸਫਰੇ ਸ਼ਹਾਦਤ ਦੇ ਵਿੱਚ ਤੁਸੀਂ ਕਦੇ ਵੀ ਗਿਆਨੀ ਹਰਪਾਲ ਸਿੰਘ ਦੀ ਜ਼ੁਬਾਨ ਤੋਂ ਮਹਿਰਾ ਸ਼ਬਦ ਨਹੀਂ ਸੁਣੋਗੇ ਤੇ ਨਾ ਹੀ ਰਾਮ ਸ਼ਬਦ ਸੁਣੋਗੇ। ਰਾਮ ਤੁਹਾਡੇ ਵਿਰੋਧੀਆਂ ਨੇ ਲਾਤਾ ਨਾਲ। ਉਹ ਕੇਵਲ ਬਾਬਾ ਮੋਤੀ ਸੀ ਤੇ ਉਹਦਾ ਇਤਿਹਾਸ ਵਿੱਚ ਨਾਮ ਬਾਬਾ ਮੋਤੀ ਕਰਕੇ ਹੀ ਆਉਂਦਾ ਹੈ। ਇੱਕ ਵਾਰ ਉਹਦੀ ਕੁਰਬਾਨੀ ਦਾ ਧਿਆਨ ਧਰ ਕੇ ਸਾਰੀ ਸੰਗਤ ਕਹੋ ਸਤਨਾਮ ਸ਼੍ਰੀ ਵਾਹਿਗੁਰੂ। ਜਿਹੜਾ ਸਾਰਾ ਹੀ ਪਰਿਵਾਰ ਕੋਹਲੂ ਚ ਪੀੜ ਕੇ ਸ਼ਹੀਦ ਕਰ ਦਿੱਤਾ ਗਿਆ ਤੇ ਖਾਲਸਾ ਜੀ ਯਾਦ ਰੱਖਿਓ, ਉਹ ਬੜਾ ਵੱਡਾ ਪੁੰਨ ਕਮਾ ਗਿਆ। ਅੱਜ ਵਜੀਦ ਖਾਨ ਨੇ ਫੈਸਲਾ ਕਰ ਲਿਆ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰ ਦੇਣਾ, ਫਤਵਾ ਜਾਰੀ ਕਰ ਦੇਣਾ। ਆਏ ਸਿਪਾਹੀ, ਮਾਂ ਜਿੰਨਾ ਲਾਡ ਲਡਾ ਸਕਦੀਆਂ ਆਪਣੇ ਪੋਤਿਆਂ ਨਾਲ ਲਡਾ। ਮਾਂ ਗੁਜਰੀ ਦੇ ਮਨ ਵਿੱਚ ਆਇਆ ਵੀ ਮੈਂ ਜਦੋਂ ਤੋਂ ਇਹਨਾਂ ਸਾਹਿਬਜ਼ਾਦਿਆਂ ਦੀ ਮਾਤਾ ਨੇ ਪਰਲੋਕ ਗਮਨ ਕੀਤਾ, ਮਾਤਾ ਜੀਤੋ ਨੇ, ਉਹ ਤੋਂ ਬਾਅਦ ਜ਼ਿੰਮੇਵਾਰੀ ਮੇਰੀ ਵੱਧ ਬਣੀ, ਮੈਂ ਆਪਣੇ ਪੋਤਿਆਂ ਦੀ ਸ਼ਾਨ ਫਿੱਕੀ ਨਹੀਂ ਪੈਣ ਦਿੱਤੀ। ਅੱਜ ਮੇਰੇ ਪੋਤੇ ਮੌਤ ਦੇ ਮੂੰਹ ਵੱਲ ਤੁਰਨ ਲੱਗੇ ਨੇ ਤੇ ਮਾਂ ਗੁਜਰੀ ਕਹਿੰਦੀ ਕਿਤੇ ਮਤਾ ਮੇਰੇ ਪੋਤਿਆਂ ਦੀ ਸ਼ਾਨ ਫਿੱਕੀ ਪੈ ਜਾਵੇ। ਅੱਲਾ ਯਾਰ ਖਾਂ ਜੋਗੀ ਲਿਖਦਾ ਹੈ, ਉੱਥੇ ਆਪਣੇ ਹੱਥਾਂ ਨਾਲ ਕੰਘੀ ਕੀਤੀ, ਦਸਤਾਰੇ ਸਜਾਏ ਤੇ ਸਿਰਾਂ ਤੇ ਕਲਗੀਆਂ ਲਾ ਕੇ ਤੋਰਿਆ ਆਪਣੇ ਪੋਤਰਿਆਂ ਨੂੰ। ਉਹਦੇ ਸ਼ਬਦ ਨੇ, ਕਹਿੰਦਾ ਮਾਂ ਗੁਜਰੀ ਕਹਿਣ ਲੱਗੀ, ਜਾਨੇ ਸੇ ਪਹਿਲੇ ਆਓ ਗਲੇ ਸੇ ਲਗਾ ਤੋ ਲੂੰ, ਕੇਸੋਂ ਕੋ ਕੰਘੀ ਕਰੂੰ ਜਰਾ ਮੂੰਹ ਕੋ ਧੁਲਾ ਤੋ ਲੂੰ, ਪਿਆਰੇ ਸਰੋਂ ਪੇ ਨੰਨੀ ਸੀ ਕਲਗੀ ਸਜਾ ਤੋ ਲੂੰ, ਜਾਨੇ ਸੇ ਪਹਿਲੇ ਤੁਮਕੋ ਦੁਲਹਾ ਬਣਾ ਤੋ ਲੂੰ। ਤੁਰੇ ਸਾਹਿਬਜ਼ਾਦੇ। ਇਸ ਵਿਦਾਇਗੀ ਦਾ ਜ਼ਿਕਰ ਗਿਆਨੀ ਸੋਹਣ ਸਿੰਘ ਸੀਤਲ ਨੇ ਬਹੁਤ ਪਿਆਰਾ ਕੀਤਾ। ਉਹ ਕਹਿੰਦਾ ਤੁਰ ਪਏ ਦੋਵੇਂ ਲਾਡਲੇ ਜਦ ਫਤਿਹ ਬੁਲਾ ਕੇ, ਵਾਰ ਅਖੀਰੀ ਮਾਂ ਦੇ ਚਰਨੀ ਹੱਥ ਲਾ ਕੇ, ਬੂਹੇ ਵਿੱਚੋਂ ਪਰਤ ਕੇ ਬੋਲੇ ਮੁਸਕਾ ਕੇ, ਮਾਂ ਉਡੀਕਾਂਗੇ ਅਸੀਂ ਸੱਚਖੰਡ ਵਿੱਚ ਜਾ ਕੇ, ਪਰ ਨਾ ਆਉਣਾ ਤੁਸਾਂ ਨੇ ਬਹੁਤਾ ਚਿਰ ਲਾ ਕੇ, ਥੱਕ ਨਾ ਜਾਈਏ ਅੰਮੀਏ ਅਸੀਂ ਔਂਸੀਆਂ ਪਾ ਕੇ, ਸਾਡਾ ਜੀ ਨਹੀਂ ਲੱਗਣਾ ਮਾਂ ਛੇਤੀ ਆਉਣਾ, ਨਹੀਂ ਤਾਂ ਰੁੱਸ ਪੂ ਫਤਿਹ ਸਿੰਘ ਤੇਰਾ ਜੀ ਪਰਚਾਉਣਾ, ਮਿੰਨਤਾਂ ਕਰ ਕਰ ਅੰਮੀਏ ਇਹਨੂੰ ਪਊ ਮਨਾਉਣਾ, ਮਾਵਾਂ ਬਾਝ ਨਾ ਮਾਂ ਜੀ ਸੱਚਖੰਡ ਹੈ ਭਾਉਣਾ, ਮਾਵਾਂ ਬਾਝੋਂ ਜਾਪਦਾ ਮਾਂ ਸੁਰਗ ਡਰਾਉਣਾ। ਫਿਰ ਕਵੀ ਲਿਖਦਾ ਹੈ, ਕਹਿੰਦਾ ਜਦੋਂ ਸਾਹਿਬਜ਼ਾਦਿਆਂ ਇਹ ਬੋਲ ਕਹੇ ਨਾ, ਸੁਣ ਕੇ ਮੂਰਤ ਪਿਆਰ ਦੀ ਉੱਠੀ ਬਲ ਲਾ ਕੇ, ਵਿੱਚ ਦਲੀਜਾਂ ਜਾ ਖੱਲੀ ਬਾਹੀਂ ਹੱਥ ਪਾ ਕੇ, ਰੁਕ ਗਈ ਮਮਤਾ ਤੜਫਦੀ ਬੁੱਲਾਂ ਤੱਕ ਆ ਕੇ, ਭਾਣਾ ਮੰਨ ਅਕਾਲ ਦਾ ਬੋਲੀ ਮੁਸਕਾ ਕੇ। ਕੀ ਬੋਲੀ ਮਾਂ ਗੁਜਰੀ? ਉਹਨੇ ਕਿਹਾ ਚੱਲੋ ਮੇਰੇ ਹੀਰਿਓ ਮੈਂ ਮਗਰੇ ਆਵਾਂ, ਪੁੱਤਾਂ ਬਾਝ ਨਾ ਵੇਖੀਆਂ ਜਗ ਜਿਉਂਦੀਆਂ ਮਾਵਾਂ, ਪੁੱਤਰਾਂ ਉਧਾਲੇ ਰਾਮ ਕਾਰ ਮਾਵਾਂ ਦੀਆਂ ਬਾਵਾਂ, ਜਿੱਧਰ ਜਾਂਦੇ ਹੰਸ ਉਧਰੇ ਜਾਂਦੀਆਂ ਛਾਵਾਂ, ਤੋਰ ਘਰਾਂ ਦੀਆਂ ਰੌਣਕਾਂ ਮੈਂ ਸਵਰਗ ਵਸਾਵਾਂ। ਦੁਨੀਆ ਤੇ ਇਦਾਂ ਦੀ ਮਾਂ ਨਾ ਹੋਈ ਤੇ ਨਾ ਹੋ ਸਕਦੀ ਸਾਧ ਸੰਗਤ, ਜਿਹੜੀ ਆਪਣੇ ਪੁੱਤਾਂ ਨੂੰ ਤੋਰ ਕੇ ਕਹਿ ਰਹੀ ਮੈਂ ਪ੍ਰਮਾਤਮਾ ਦਾ ਸ਼ੁਕਰ ਕਰਦੀ। ਅੱਜ ਆਖਰੀ ਪੇਸ਼ੀ ਹੈ, ਕਚਹਿਰੀ ਦਾ ਦਰਵਾਜ਼ਾ ਬੰਦ ਹੈ ਤੇ ਬਾਰੀ ਖੁੱਲੀ ਹੈ। ਆਪਾਂ ਉਹਨਾਂ ਨੂੰ ਕਿਉਂ ਬਾਬੇ ਕਹਿੰਦੇ ਆ? ਠੀਕ ਹੈ ਵੀ ਭਾਰਤ ਦੀ ਸਰਕਾਰ ਨੇ ਵੀਰ ਬਾਲ ਦਿਵਸ ਸ਼ੁਰੂ ਕੀਤਾ ਹੈ, ਪਰ ਪ੍ਰੋਬਲਮ ਇੱਥੇ ਹੈ ਵੀ ਜਿਹੜੇ ਸਿਧਾਂਤਕ ਸਿੱਖ ਨੇ ਉਹ ਇਸ ਗੱਲ ਦਾ ਵਿਰੋਧ ਕਰਦੇ ਨੇ। ਉਹ ਕਹਿੰਦੇ ਤੁਸੀਂ ਸਾਹਿਬਜ਼ਾਦੇ ਸ਼ਹਾਦਤ ਦਿਵਸ ਕਹਿ ਸਕਦੇ ਹੋ, ਤੁਸੀਂ ਬਾਲ ਨਾ ਕਹੋ। ਸਾਹਿਬਜ਼ਾਦੇ ਬਾਲ ਨਹੀਂ ਸੀ, ਉਹ ਬਾਬੇ ਸੀ। ਬਾਲਾਂ ਤੇ ਬਾਬਿਆਂ 'ਚ ਫਰਕ ਹੈ। ਅੱਜ ਬਾਬਿਆਂ ਦੀ ਸੋਚ ਵੇਖੋ, ਉਮਰ ਸੱਤ ਤੇ ਨੌ ਸਾਲ ਹੈ, ਇੱਕ ਦੂਜੇ ਨਾਲ ਸਲਾਹ ਕਰਕੇ ਕਹਿੰਦੇ ਸਾਨੂੰ ਜ਼ਬਰਦਸਤੀ ਝੁਕਾਉਣਾ ਚਾਹੁੰਦੇ ਨੇ, ਇਹਨਾਂ ਦਾ ਇਰਾਦਾ ਵੀ ਆਪਾਂ ਬਾਰੀ 'ਚ ਸਿਰ ਪਹਿਲਾਂ ਲੰਘਾਵਾਂਗੇ, ਇਹ ਤਾੜੀਆਂ ਮਾਰ ਕੇ ਕਹਿਣਗੇ ਗੁਰੂ ਗੋਬਿੰਦ ਸਿੰਘ ਦੇ ਪੁੱਤਰਾਂ ਨੇ ਧਰਮ ਛੱਡ ਦਿੱਤਾ, ਸਲਾਮ ਕਰ ਦਿੱਤੀ। ਅੱਜ ਇਹਨਾਂ ਜੁੱਤੀ ਦੀ ਨੋਕ ਪਹਿਲਾਂ ਵਿਖਾਈ, ਫਿਰ ਆਪਣਾ ਸਿਰ ਅੰਦਰ ਪ੍ਰਵੇਸ਼ ਕਰਕੇ ਜਾਂਦਿਆਂ ਸਾਰ ਸਰਹੰਦ ਦੀ ਕਚਹਿਰੀ ਵਿੱਚ ਉੱਚੀ ਸਾਰੀ ਫਤਿਹ ਬੁਲਾ ਕੇ ਕਿਹਾ, ਸੂਬਾ ਵਜੀਦ ਖਾਨ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਫਤਿਹ ਸੁਣਨ ਤੋਂ ਬਾਅਦ ਵਜੀਦ ਖਾਨ ਤਿਲ ਮਿਲਾ ਉੱਠਿਆ। ਉਹਨੇ ਮੱਥੇ ਤੇ ਵੱਟ ਪਾ ਕੇ ਕਿਹਾ, ਸੁਣੋ ਬੱਚਿਓ, ਮੈਂ ਸੂਬਾ ਸਰਹੰਦ ਦਾ, ਤੁਸੀਂ ਨਿੱਕੜੇ ਨਿੱਕੜੇ ਬਾਲ, ਮੇਰੇ ਮੱਥੇ ਚਮਕਣ ਤਿਊੜੀਆਂ, ਮੇਰਾ ਗੁੱਸਾ ਬੜਾ ਚੰਡਾਲ, ਤੁਸੀਂ ਆਕੜ ਆਕੜ ਕੇ ਬੋਲਦੇ, ਮੈਂ ਜਿਉਂ-ਜਿਉਂ ਕਰਾਂ ਸਵਾਲ, ਸਿੱਖੀ ਦਾ ਵਹਿਮ ਤਿਆਗ ਕੇ ਤੁਸੀਂ ਕਰ ਲਓ ਦੀਨ ਕਬੂਲ, ਮੈਂ ਬਖਸ਼ ਦੇਵਾਂਗਾ ਰਹਿਮਤਾਂ, ਸੂਲੀ ਤੋਂ ਬਣ ਜੂ ਸੂਲ। ਸਾਹਿਬਜ਼ਾਦਿਆਂ ਜਵਾਬ ਦਿੱਤਾ, ਸੁਣ ਵਜੀਦ ਖਾਨ, ਜੇ ਤੂੰ ਸੂਬੇ ਸੂਬਾ ਸਰਹੰਦ ਹੈ, ਅਸੀਂ ਗੁਰੂ ਗੋਬਿੰਦ ਸਿੰਘ ਦੇ ਪੁੱਤਰ ਤੇ ਮਾਂ ਜੀਤੋ ਦੇ ਲਾਲ ਹਾਂ। ਉਹਨਾਂ ਦਾ ਜਵਾਬ ਸੀ, ਅਸੀਂ ਕਲਗੀਧਰ ਦੇ ਲਾਡਲੇ ਤੇ ਮਾਂ ਜੀਤੋ ਦੇ ਲਾਲ, ਸਾਡੇ ਸ਼ੇਰਾਂ ਵਰਗੇ ਹੌਸਲੇ, ਸਾਡੀ ਹਾਥੀਆਂ ਵਰਗੀ ਚਾਲ, ਜੋ ਨਹੀਂ ਵੀ ਕਰਨਾ ਸੂਬਿਆ ਉਹ ਵੀ ਕਰ ਲੈ ਸਾਡੇ ਨਾਲ, ਕੋਈ ਬਦਲ ਕਦੇ ਨਹੀਂ ਸਕਦਾ ਸਾਡਾ ਸਿੱਖੀ ਵੱਲੋਂ ਖਿਆਲ। ਉਹ ਦਿੱਲੀ ਵਿੱਚ ਆਪਣੇ ਸੀਸ ਦਾ ਸਾਡਾ ਦਾਦਾ ਕਰ ਗਿਆ ਦਾਨ, ਅੱਜ ਦੇਸ਼ ਧਰਮ ਤੇ ਕੌਮ ਤੋਂ ਅਸਾਂ ਹੋ ਜਾਣਾ ਕੁਰਬਾਨ। ਆਹ ਗੱਲ ਕਹਿਣ ਤੋਂ ਬਾਅਦ ਵਜੀਦ ਖਾਨ ਨੇ ਫਿਰ ਪੰਜ ਮੈਂਬਰੀ ਕਮੇਟੀ ਬਣਾਈ ਇੱਕ, ਜਿਹਦੇ 'ਚ ਵਜੀਦ ਖਾਨ ਆਪ ਹੈ, ਦੋ ਕਾਜੀ ਨੇ, ਇੱਕ ਸੁੱਚਾਨੰਦ ਹੈ ਤੇ ਇੱਕ ਸ਼ੇਰ ਮੁਹੰਮਦ ਖਾਨ ਨਵਾਬ ਮਲੇਰਕੋਟਲਾ। ਵੇਖੋ, ਜਿੰਨੇ ਕਿਹਾ ਸੀ ਜੰਮਦੀਆਂ ਸੂਲਾਂ ਦੇ ਮੂੰਹ ਤਿੱਖੇ, ਉਹਨੂੰ ਉਹਦੀ ਸਜ਼ਾ ਮਿਲ ਗਈ, ਤੇ ਜਿੰਨੇ ਕਿਹਾ ਸੀ ਮੈਂ ਇਹਦੇ ਖਿਲਾਫ ਹਾ ਦਾ ਨਾਰਾ ਮਾਰਦਾ, ਆਪਣੀ ਕੌਮ ਨੇ ਦੋ ਸੌ ਸਾਲ ਦਾ ਰਾਜ ਭਾਗ ਮਲੇਰਕੋਟਲੀਆਂ ਦੀ ਝੋਲੀ 'ਚ ਪਾਇਆ। ਬੰਦਾ ਸਿੰਘ ਬਹਾਦਰ ਨੇ ਰਾਜ ਕੀਤਾ, ਉਹਨਾਂ ਨੇ ਹੱਥ ਨਹੀਂ ਲਾਇਆ ਮਲੇਰਕੋਟਲੀਆਂ ਨੂੰ। ਮਹਾਰਾਜਾ ਰਣਜੀਤ ਸਿੰਘ ਨੇ ਰਾਜ ਕੀਤਾ, ਕਿਸੇ ਨੇ ਹੱਥ ਨਹੀਂ ਲਾਇਆ ਮਲੇਰਕੋਟਲੀਆਂ ਨੂੰ। ਸੰਤਾਲੀ 'ਚ ਵੱਢ ਫੱਟ ਹੋਈ, ਸਾਧ ਸੰਗਤ ਕਿਸੇ ਨੇ ਉਸ ਧਰਤੀ ਦਾ ਨੁਕਸਾਨ ਨਹੀਂ ਕੀਤਾ।
ਅੱਜ ਤੱਕ ਉਹ ਜਿਹੜੀ ਸੀਟ ਹੈ ਉਹ ਮੁਸਲਮਾਨਾਂ ਲਈ ਤੁਹਾਡੀ ਖੇਤਰੀ ਪਾਰਟੀ ਨੇ ਰਾਖਵੀਂ ਰੱਖੀ ਹੋਈ ਹੈ ਵੀ ਇੱਥੋਂ ਐਮ ਐਲ ਏ ਦੀ ਇਲੈਕਸ਼ਨ ਵੀ ਮੁਸਲਮਾਨ ਹੀ ਲੜੇ। ਕਹਿਣ ਤੋਂ ਭਾਵ ਸਿੱਖਾਂ ਬਾਰੇ ਪ੍ਰੋਫੈਸਰ ਪੂਰਨ ਸਿੰਘ ਲਿਖਦਾ ਹੈ, ਕਹਿੰਦਾ ਇਹ ਬੜੇ ਅਲਬੇਲੇ ਨੇ, ਪਿਆਰ ਨਾਲ ਇਹਨਾਂ ਦੇ ਕੋਲੋਂ ਜਾਨ ਮੰਗ ਲਓ ਜਾਨ ਵੀ ਦੇ ਦਿੰਦੇ ਨੇ, ਪਰ ਜੇ ਕੋਈ ਦਬਾਉਣ ਦਾ ਯਤਨ ਕਰੇ ਤੇ ਜਾਨ ਲੈ ਵੀ ਲੈਂਦੇ ਨੇ। ਤੇਤੀ ਪਰਸੈਂਟ ਮੁਸਲਮਾਨ ਨੇ ਹਿੰਦੁਸਤਾਨ 'ਚ, ਤੇ ਅਗਲਿਆਂ ਨੇ ਸਿਰ ਝੁਕਾ ਤੇ ਮੁਸਲਮਾਨਾਂ ਦੇ। ਆ ਯੂਪੀ 'ਚ ਜਾ ਕੇ ਵੇਖੋ, ਕੋਈ ਮੁਸਲਮਾਨ ਸਿਰ ਉੱਚਾ ਨਹੀਂ ਕਰਕੇ ਲੰਘਦਾ ਉੱਥੇ, ਇੰਨਾ ਭੈ ਉੱਥੇ ਉਹਦੀ ਹਕੂਮਤ ਦਾ। ਪਰ ਤੁਸੀਂ ਦੋ ਪਰਸੈਂਟ ਹੋ ਤੇ ਤੁਹਾਡਾ ਦਬਕਾ ਅੱਜ ਵੀ ਹਿੰਦੁਸਤਾਨ 'ਚ ਇੰਨਾ ਹੈ ਕਿ ਜਦੋਂ ਯੂਪੀ 'ਚ ਪੱਗ ਬੰਨੀ ਸਰਦਾਰ ਕੋਈ ਦਫ਼ਤਰ 'ਚ ਜਾਂਦਾ ਹੈ, ਉਹਦਾ ਸਤਿਕਾਰ ਕੁਰਸੀ ਦੇ ਕੇ ਕਰਦੇ ਆ, ਕਿਉਂਕਿ ਇਹ ਤੁਹਾਡਾ ਦਬਕਾ ਹੈ, ਇਹ ਤੁਹਾਡਾ ਜਬਾ ਹੈ ਔਰ ਇਹ ਬਰਕਰਾਰ ਰਹਿਣਾ ਚਾਹੀਦਾ ਹੈ, ਕਿਉਂਕਿ ਕੌਮਾਂ ਗਿਣਤੀਆਂ ਨਾਲ ਨਹੀਂ ਹੁੰਦੀਆਂ, ਕੌਮਾਂ ਸਾਧ ਸੰਗਤ ਜੀ ਆਜ਼ਾਦ ਸੋਚ ਨਾਲ, ਨਿਰਭਉਤਾ ਨਾਲ, ਨਿਰਵੈਰਤਾ ਨਾਲ, ਨਿਡਰਤਾ ਨਾਲ ਤੇ ਅਣਖ ਦੇ ਨਾਲ ਜਾਣੀਆਂ ਜਾਂਦੀਆਂ ਹਨ। ਤੋ ਸਾਧ ਸੰਗਤ ਅਸੀਂ ਅਣਖੀ ਹੋਈਏ ਵੀ ਕਿਉਂ ਨਾ, ਅਸੀਂ ਤੇ ਕੜਾਹ ਪ੍ਰਸ਼ਾਦ ਵੀ ਅਣਖ ਦਾ ਪ੍ਰਤੀਕ ਕਿਰਪਾਨ ਭੇਟਾ ਕਰਨ ਤੋਂ ਬਾਅਦ ਛਕਦੇ ਹਾਂ, ਤੇ ਜਿਹੜੀ ਕੌਮ ਕਿਰਪਾਨ ਭੇਟਾ ਕਰਨ ਤੋਂ ਬਾਅਦ ਕੜਾਹ ਪ੍ਰਸ਼ਾਦ ਛਕਦੀ ਹੋਵੇ ਉਹ ਕੌਮ ਫਿਰ ਅਣਖੀ ਕਿਉਂ ਨਾ ਹੋਵੇਗੀ, ਕਿਉਂਕਿ ਉਹਦੇ 'ਚ ਅਣਖ ਫਿਰ ਗਈ। ਅਣਖ ਕੀ ਹੈ ਸ੍ਰੀ ਸਾਹਿਬ? ਤੋ ਸਾਧ ਸੰਗਤ ਕਹਿੰਦੇ ਫਿਰ ਫਤਵਾ ਜਾਰੀ ਹੋਇਆ, ਸਾਹਿਬਜ਼ਾਦਿਆਂ ਨੂੰ ਨੀਹਾਂ 'ਚ ਚਿਣ ਦਿੱਤਾ ਗਿਆ। ਅੱਲਾ ਯਾਰ ਖਾਂ ਜੋਗੀ ਕਹਿੰਦਾ ਠੋਡੀ ਤੱਕ ਈਟੇਂ ਚਿਣ ਦੀ ਗਈ, ਮੂੰਹ ਤੱਕ ਆ ਗਈ, ਵੀਣੀ ਕੋ ਢਾਪਤੇ ਹੀ ਆਂਖੋਂ ਪੇ ਛਾ ਗਈ, ਹਰ ਚਾਂਦ ਸੀ ਜ਼ਮੀਨ ਕੋ ਘਨ ਸਾ ਲਗਾ ਗਈ, ਲਖਤੇ ਜਿਗਰ ਗੁਰੂ ਕੇ ਉਹ ਦੋਨੋਂ ਛਪਾ ਗਈ। ਜੋਗੀ ਜੀ ਇਸਕੇ ਬਾਅਦ ਹੁਈ ਥੋੜੀ ਦੇਰ ਥੀ, ਬਸਤੀ ਸਰਹੰਦ ਕੀ ਈਟੋਂ ਕਾ ਢੇਰ ਥੀ। ਰਹਿਣਾ ਰਹੇ ਉਹ ਵੀ ਨਹੀਂ ਤੇ ਰਹਿਣਾ ਅੱਜ ਵਾਲਿਆਂ ਵੀ ਨਹੀਂ, ਪਰ ਯਾਦ ਰੱਖਣਾ ਲਾਹਨਤਾਂ ਪੈਣਗੀਆਂ ਸਦੀਆਂ ਤੱਕ ਜਿਹੜਾ ਬੰਦਾ ਸੰਸਾਰ ਨੂੰ ਇਨਸਾਫ ਨਹੀਂ ਦੇ ਕੇ ਜਾਂਦਾ। ਇੱਕ ਵਿਦਵਾਨ ਕਹਿੰਦਾ ਮੈਂ ਔਰੰਗਜ਼ੇਬ ਦੀ ਕਬਰ ਤੇ ਗਿਆ, ਉਹ ਮਹਾਰਾਸ਼ਟਰ ਦੇ ਵਿੱਚ ਹੈ ਔਰੰਗਾਬਾਦ ਸ਼ਹਿਰ। ਕਹਿੰਦਾ ਮੈਂ ਵੇਖਿਆ ਵੀ ਉਸ ਕਬਰ ਤੇ ਬੈਠਾ ਜਿਹੜਾ ਵਿਅਕਤੀ ਦੀਵਾ ਵੱਟੀ ਕਰਦਾ ਨਾ, ਉਹ ਭੀਖ ਮੰਗ ਕੇ ਗੁਜ਼ਾਰਾ ਕਰਦਾ ਹੈ। ਕਹਿੰਦਾ ਮੇਰੇ ਵੇਂਦਿਆਂ ਵੇਂਦਿਆਂ ਬੱਦਲਵਾਈ ਹੋਈ, ਮੀਂਹ ਪੈਣ ਦਾ ਚਾਂਸ ਬਣ ਗਿਆ। ਮੈਂ ਵੇਖਿਆ ਵੀ ਇਹ ਏਸ਼ੀਆ ਦੀ ਇੱਕ ਨੰਬਰ ਦੀ ਹਕੂਮਤ ਦਾ ਮਾਲਕ ਸੀ। ਇਹ ਕਹਿੰਦਾ ਸੀ ਮੇਰੇ ਹੁਕਮ ਤੋਂ ਬਿਨਾਂ ਹਿੰਦੁਸਤਾਨ 'ਚ ਪੱਤਾ ਨਹੀਂ ਝੂਲ ਸਕਦਾ। ਤੇ ਕਹਿੰਦਾ ਮੈਂ ਵੇਖਿਆ ਵੀ ਕੋਈ ਬੰਦਾ ਆਊਗਾ, ਉਹ ਤਰਪਾਲ ਪਾਊਗਾ ਇਹਦੀ ਕਬਰ ਤੇ। ਕਹਿੰਦਾ ਵੇਖੋ ਦੁਨੀਆ ਦੇ ਲੋਕੋ ਰੱਬ ਦਾ ਨਿਆਂ, ਅੱਜ ਔਰੰਗਜ਼ੇਬ ਦੀ ਕਬਰ ਤੇ ਤਰਪਾਲ ਪਾਉਣ ਵਾਲਾ ਕੋਈ ਨਹੀਂ। ਕਹਿੰਦਾ ਦੂਜੇ ਬੰਨੇ ਜਿਹੜਾ ਇਹ ਕਹਿੰਦਾ ਸੀ ਮੈਂ ਗੁਰੂ ਦੇ ਸਾਹਿਬਜ਼ਾਦੇ ਖਤਮ ਕਰ ਦਿੱਤੇ ਆ, ਕਹਿੰਦਾ ਜਾਓ ਫਤਿਹਗੜ੍ਹ ਸਾਹਿਬ ਜਾ ਕੇ ਵੇਖੋ, ਅੱਜ ਵੀ ਬਾਬਾ ਜੋਰਾਵਰ ਸਿੰਘ ਬਾਬਾ ਫਤਿਹ ਸਿੰਘ ਦੇ ਸੀਸ ਉੱਤੇ ਸੋਨੇ ਦੇ ਛਤਰ ਝੂਲਦੇ ਪਏ ਹਨ ਤੇ ਰਹਿੰਦੀ ਦੁਨੀਆ ਤੱਕ ਝੂਲਦੇ ਰਹਿਣਗੇ। ਕਿਉਂ? ਸੱਚ ਕੋ ਮਿਟਾਓਗੇ ਤਾਂ ਮਿਟੋਗੇ ਜਹਾਨ ਸੇ। ਅੱਜ ਦੀਆਂ ਹਕੂਮਤਾਂ ਨੂੰ ਇਸ ਗੱਲ ਤੋਂ ਪ੍ਰੇਰਨਾ ਲੈਣੀ ਚਾਹੀਦੀ ਵੀ ਜੇ ਔਰੰਗਜ਼ੇਬ ਨੂੰ ਲੋਕਾਂ ਪਸੰਦ ਨਹੀਂ ਨਾ ਕੀਤਾ ਸਿੱਖਾਂ ਨੇ, ਉਹਨੂੰ ਜਦੋਂ ਵੀ ਉਹਦਾ ਰੋਲ ਇਤਿਹਾਸ ਵਿੱਚ ਆਇਆ ਤੇ ਘਟਿਆ ਹੀ ਰਿਹਾ ਤੇ ਘਟੀਆ ਰਵੇਗਾ, ਲਾਹਨਤਾਂ ਪੈਂਦੀਆਂ ਰਹਿਣਗੀਆਂ ਰਹਿੰਦੀ ਜ਼ਿੰਦਗੀ ਤੱਕ। ਜੇ ਤੁਸੀਂ ਅੱਜ ਸਿੱਖਾਂ ਨੂੰ ਇਨਸਾਫ ਨਾ ਦਿੱਤਾ ਤੇ ਲਾਹਨਤਾਂ ਤੁਹਾਨੂੰ ਵੀ ਪੈਂਦੀਆਂ ਰਹਿਣਗੀਆਂ, ਕਿਉਂਕਿ ਰਿਹਾ ਔਰੰਗਜ਼ੇਬ ਨਹੀਂ ਤੇ ਰਹਿਣਾ ਇਹਨਾਂ ਵੀ ਨਹੀਂ ਜਿਹੜੇ ਹੁਣ ਹਕੂਮਤ ਕਰ ਰਹੇ ਨੇ। ਤੋ ਸਿੱਖ ਕਦੇ ਨਹੀਂ ਚਾਹੁੰਦੇ ਵੀ ਅਸੀਂ ਦੇਸ਼ ਤੇ ਟੋਟੇ ਕਰੀਏ, ਪਰ ਘੱਟੋ ਘੱਟ ਜਿਹੜਾ ਸਾਡੇ ਨਾਲ ਕੋਈ ਵਾਅਦਾ ਕੀਤਾ ਜਾਂਦਾ ਹੈ, ਘੱਟੋ ਘੱਟ ਜਿਹੜਾ ਇਨਸਾਫ ਦੇਣ ਦੀ ਗੱਲ ਆਉਂਦੀ ਹੈ, ਉੱਥੇ ਫਿਰ ਦੋਹਰੇ ਮਾਪਦੰਡ ਨਹੀਂ ਵਰਤਣੇ ਚਾਹੀਦੇ। ਅੱਜ ਪੰਥ ਦੀ ਨੁਮਾਇੰਦਾ ਜਥੇਬੰਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁੱਖ ਸੇਵਾਦਾਰ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਵਕੀਲ ਹੋਣ ਦੇ ਨਾਂ ਤੇ ਵੀ ਤੇ ਸਿੱਖ ਹੋਣ ਦੇ ਨਾਂ ਤੇ ਵੀ ਇੱਕ ਬਹੁਤ ਵੱਡਾ ਫਰਜ਼ ਅਦਾ ਕਰ ਰਹੇ ਨੇ ਕਿ ਉਹ ਬੰਦੀ ਸਿੰਘ ਜਿਹੜੇ ਨੇ ਉਹਨਾਂ ਨੂੰ ਕਿਸੇ ਨਾ ਕਿਸੇ ਤਰ੍ਹਾਂ ਰਿਹਾ ਕਰਾਇਆ ਜਾਵੇ ਤੇ ਕੌਮ ਜਦੋਂ ਇੱਕ ਹੋਵੇਗੀ ਤੇ ਸੱਚਮੁੱਚ ਹੀ ਅਸੀਂ ਬੰਦੀ ਸਿੰਘਾਂ ਨੂੰ ਬਾਹਰ ਕਢਾ ਸਕਦੇ ਹਾਂ। ਤੋ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ। ਮੈਂ ਬੇਨਤੀ ਕਰ ਰਿਹਾ ਸੀ, ਫਿਰ ਟੋਡਰ ਮੱਲ ਜੀ ਨੇ ਸਾਹਿਬਜ਼ਾਦਿਆਂ ਦਾ ਅੰਤਮ ਸੰਸਕਾਰ ਕੀਤਾ। ਇੱਕ ਆਖਰੀ ਘਟਨਾ ਕਹਿ ਕੇ ਮੈਂ ਫਿਰ ਫਤਿਹ ਬੁਲਾਉਂਗਾ। ਇੱਧਰ ਮਹਾਰਾਜ ਰਾਏ ਕੱਲੇ ਕੋਲ ਬੈਠੇ ਨੇ, ਰਾਏਕੋਟ ਟਾਹਲੀਆਣਾ ਸਾਹਿਬ ਗੁਰਦੁਆਰਾ। ਇਹ ਘਟਨਾ ਬਹੁਤ ਕਾਬਲੇ ਗੌਰ ਹੈ, ਧਿਆਨ ਨਾਲ ਸਰਵਣ ਕਰਨੀ। ਜਦੋਂ ਮਹਾਰਾਜ ਮਾਛੀਵਾੜੇ ਦੇ ਜੰਗਲ ਤੋਂ ਅੱਗੇ ਵੱਖ-ਵੱਖ ਪਿੰਡਾਂ ਵਿੱਚ ਦੀ ਹੁੰਦਿਆਂ ਹੋਇਆਂ ਰਾਏ ਕੱਲੇ ਕੋਲ ਆਏ ਨਾ, ਤੇ ਰਾਏ ਕੱਲੇ ਨੇ ਹੱਥ ਬੰਨ੍ਹ ਕੇ ਕਿਹਾ, ਮਹਾਰਾਜ ਮੇਰੇ ਲਾਇਕ ਕੋਈ ਸੇਵਾ? ਤੇ ਸਤਿਗੁਰੂ ਜੀ ਕਹਿਣ ਲੱਗੇ ਵੀ ਸੇਵਾ ਇਹ ਹੈ, ਦੋ ਪੁੱਤ ਮੇਰੀਆਂ ਅੱਖਾਂ ਦੇ ਸਾਹਮਣੇ ਸ਼ਹੀਦ ਹੋਏ ਤੇ ਰਾਏ ਕੱਲਿਆ ਦੋ ਦੀ ਅਜੇ ਤੱਕ ਖਬਰ ਨਹੀਂ, ਇੰਨਾ ਕੁ ਪਤਾ ਲੱਗਾ ਵੀ ਮੇਰੇ ਛੋਟੇ ਸਾਹਿਬਜ਼ਾਦਿਆਂ ਨੂੰ ਪਾਪੀ ਸਰਹੰਦ ਲੈ ਗਏ ਸੀ, ਤੂੰ ਖਬਰ ਲਿਆ ਕੇ ਦੇ ਵੀ ਸਾਹਿਬਜ਼ਾਦੇ ਕਿਸ ਹਾਲਾਤ ਵਿੱਚ। ਇਹਨੇ ਨੂਰੇ ਮਾਈ ਨੂੰ ਭੇਜਿਆ, ਜਿਹਦੀ ਸਕੀ ਭੈਣ ਨੂਰਾਂ ਸਰਹੰਦ ਵਿਆਹੀ ਹੋਈ ਹੈ। ਭੈਣ ਨੇ ਭਰਾ ਨੂੰ ਫੁੱਟ-ਫੁੱਟ ਕੇ ਰੋ ਕੇ ਦੱਸਿਆ, ਵੀਰਾ ਇੱਥੋਂ ਜਦੋਂ ਸਾਹਿਬਜ਼ਾਦਿਆਂ ਨੂੰ ਜਿੰਦਾ ਨੀਹਾਂ 'ਚ ਚਿਣਿਆ, ਇੱਥੋਂ ਦੇ ਪੰਛੀ ਤੱਕ ਰੋਏ, ਸਰਹੰਦ ਦੀਆਂ ਇੱਟਾਂ ਤੱਕ ਰੋਈਆਂ, ਪਰ ਜ਼ਾਲਮਾਂ ਨੂੰ ਕੋਈ ਤਰਸ ਨਹੀਂ ਆਇਆ। ਉਹਨੇ ਸਾਰੀ ਗਾਥਾ ਇਉਂ ਸੁਣਾਈ ਜਿਵੇਂ ਨੂਰਾ ਮਾਈ ਸਾਹਮਣੇ ਖੜ ਕੇ ਸਾਰਾ ਦ੍ਰਿਸ਼ ਵੇਖ ਰਿਹਾ ਹੋਵੇ। ਅੱਜ ਕੁਝ ਦਿਨਾਂ ਬਾਅਦ ਨੂਰਾ ਵਾਪਸ ਆਇਆ, ਮਹਾਰਾਜ ਬੈਠੇ ਨੇ ਰਾਏਕੋਟ ਦੀ ਧਰਤੀ ਤੇ, ਕੁਝ ਰਾਏ ਕੱਲੇ ਦੇ ਸਿਪਾਹ ਸਲਾਰ ਨੇ ਤੇ ਕੁਝ ਗਿਣਤੀ ਦੇ ਚੋਣਵੇਂ ਸਿੱਖ ਬੈਠੇ ਹੋਏ ਨੇ। ਦਸ ਕਦਮ ਪਿੱਛੇ ਰੁਕ ਗਿਆ, ਬੋਲਣਾ ਚਾਹੁੰਦਾ ਜ਼ੁਬਾਨ ਆਗਿਆ ਨਹੀਂ ਦੇ ਰਹੀ, ਅੱਖਾਂ ਚੋਂ ਤ੍ਰਿਪ ਤ੍ਰਿਪ ਕਰਕੇ ਹੰਝੂ ਵਹਿ ਰਹੇ ਨੇ। ਅਖੀਰ ਮਹਾਰਾਜ ਨੇ ਪਹਿਲ ਕੀਤੀ ਕਿ ਸੱਚੇ ਪਾਤਸ਼ਾਹ, ਮਹਾਰਾਜ ਕਹਿਣ ਲੱਗੇ, ਰਾਏ ਕੱਲਿਆ ਉਹ ਖਬਰ ਕੀ ਲੈ ਕੇ ਆਇਆ ਸਰਹੰਦ ਤੋਂ? ਤੇ ਨੂਰਾ ਮਾਈ ਕਹਿੰਦਾ, ਮਹਾਰਾਜ ਜਿਹੜੀ ਖਬਰ ਮੈਂ ਅੱਜ ਸਰਹੰਦ ਤੋਂ ਲੈ ਕੇ ਆਇਆ ਨਾ, ਇਹ ਖਬਰ ਸੁਣਨ ਤੋਂ ਬਾਅਦ ਅੱਜ ਦੀ ਸ਼ਾਮ ਤੁਹਾਡੀ ਜ਼ਿੰਦਗੀ ਦੀ ਸਭ ਤੋਂ ਦੁਖਦਾਈ ਸ਼ਾਮ ਹੋਵੇਗੀ। ਮਹਾਰਾਜ ਕਹਿਣ ਲੱਗੇ, ਕਿਹੜੀਆਂ ਸ਼ਾਮਾਂ ਦੀ ਗੱਲ ਕਰਦਾ ਹੈ?
ਮੈਂ ਤੇ ਉਹ ਰਹਿਬਰ ਹਾਂ ਇਸ ਹਿੰਦੁਸਤਾਨ ਦੀ ਧਰਤੀ ਤੇ ਜਦੋਂ ਕੋਈ ਧਾਰਮਿਕ ਪੁਰਸ਼ ਆਪਣੀ ਗੱਦੀ ਤੇ ਬਹਿੰਦਾ ਹੈ, ਲੋਕ ਉਹਨੂੰ ਸਰੋਪੇ ਦਿੰਦੇ ਨੇ, ਤੋਹਫੇ ਦਿੰਦੇ ਨੇ, ਨਜ਼ਰਾਨੇ ਭੇਟ ਕਰਦੇ ਨੇ। ਪਰ ਜਿੱਦਣ ਮੈਂ ਗੁਰਤਾ ਗੱਦੀ ਤੇ ਬਹਿਣਾ ਸੀ, ਕੋਈ ਤੋਹਫਾ ਨਹੀਂ, ਕੋਈ ਨਜ਼ਰਾਨਾ ਨਹੀਂ। ਇੱਕ ਬੰਨੇ ਮੈਂ ਗੁਰਤਾ ਗੱਦੀ ਤੇ ਬਹਿਣਾ ਸੀ ਤੇ ਦੂਜੇ ਬੰਨੇ ਬਾਬਾ ਜੈਤਾ ਮੇਰੇ ਪਿਤਾ ਦਾ ਕੱਟਿਆ ਸੀਸ ਲੈ ਕੇ ਖੜਾ ਸੀ, ਉਹ ਵੀ ਨਿੰਮ ਦੇ ਪੱਤਿਆਂ 'ਚ ਲਪੇਟਿਆ ਹੋਇਆ। ਮੈਂ ਤਾਂ ਉਹ ਵੀ ਦਿਨ ਵੇਖੇ ਨੇ। ਨੂਰਾ ਕਹਿੰਦਾ, ਦਾਤਾ ਫਿਰ ਸੱਚ ਇਹ ਹੈ, ਪਿਤਾ ਤੁਸੀਂ ਭੇਜਿਆ, ਜ਼ਾਲਮਾਂ ਨੇ ਮਾਂ ਗੁਜਰੀ ਨੂੰ ਵੀ ਠੰਡੇ ਬੁਰਜ ਵਿੱਚ ਰੱਖ ਕੇ ਸ਼ਹੀਦ ਕਰ ਦਿੱਤਾ ਹੈ। ਦੋ ਵੱਡੇ ਸਾਹਿਬਜ਼ਾਦੇ ਤੁਸੀਂ ਭੇਜੇ, ਜ਼ਾਲਮਾਂ ਨੇ ਛੋਟਿਆਂ ਨੂੰ ਸਰਹੰਦ ਦੀਆਂ ਦੀਵਾਰਾਂ 'ਚ ਜਿੰਦਾ ਚਿਣ ਕੇ ਸ਼ਹੀਦ ਕਰ ਦਿੱਤਾ ਹੈ। ਤੇ ਅਗਲੀ ਗੱਲ ਉਹਨੇ ਕਹੀ, ਮਹਾਰਾਜ ਮੈਨੂੰ ਐਉਂ ਲੱਗਦਾ ਹੈ ਕਿ ਗੁਰੂ ਗੋਬਿੰਦ ਸਿੰਘ ਦੇ ਪਰਿਵਾਰ ਦਾ ਕੋਈ ਬਾਕੀ ਜੀ ਨਹੀਂ ਬਚਿਆ। ਮਹਾਰਾਜ ਕਹਿਣ ਲੱਗੇ, ਨੂਰਿਆ ਤੂੰ ਜੋ ਸੁਣਾਇਆ ਮੈਂ ਸੱਤ ਕਰਕੇ ਸੁਣਿਆ, ਪਰ ਜਿਹੜਾ ਹਾ ਸ਼ਬਦ ਕਿਹਾ ਹੈ ਨਾ ਕਿ ਮੇਰੇ ਪਰਿਵਾਰ ਦਾ ਕੋਈ ਜੀ ਨਹੀਂ ਬਚਿਆ, ਗੁਰੂ ਗੋਬਿੰਦ ਸਿੰਘ ਦਾ ਪਰਿਵਾਰ ਕੋਈ ਛੋਟਾ ਪਰਿਵਾਰ ਨਹੀਂ ਹੈ। ਇਹ ਤੁਸੀਂ ਸਾਰੇ ਮੇਰਾ ਪਰਿਵਾਰ ਹੋ। ਆਉਣ ਵਾਲੇ ਸਮੇਂ 'ਚ ਜਦੋਂ ਤੁਸੀਂ ਤੇ ਤੁਹਾਡੇ ਪੁੱਤ ਪੋਤਰੇ ਸਿਰਾਂ ਤੇ ਸੋਹਣੀਆਂ ਦਸਤਾਰਾਂ ਸਜਾ ਕੇ ਨੇੜੇ ਦੇ ਗੁਰਦੁਆਰੇ 'ਚ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਕਰਨ ਆਇਆ ਕਰਨਗੇ, ਨੂਰਿਆ ਮੈਂ ਤੁਹਾਡੇ ਪੁੱਤਾਂ ਦੇ ਸਿਰਾਂ ਤੇ ਬੱਧੀਆਂ ਦਸਤਾਰਾਂ ਵੇਖ ਕੇ ਇਹਨਾਂ 'ਚੋਂ ਅਜੀਤ ਜੁਝਾਰ, ਜੋਰਾਵਰ ਤੇ ਫਤਿਹ ਸਿੰਘ ਦੀ ਤਸਵੀਰ ਵੇਖ ਲਿਆ ਕਰਾਂਗਾ। ਫਿਰ ਕਵੀ ਨੇ ਉੱਥੇ ਕਲਮ ਚੁੱਕੀ ਤੇ ਇੱਕ ਬਹੁਤ ਪਿਆਰਾ ਉਹਨੇ ਨਗਮਾ ਲਿਖਿਆ। ਉਹ ਕੀ ਕਹਿੰਦਾ ਹੈ? ਉਹ ਕਹਿੰਦਾ, ਸਰਹੰਦ ਚੋਂ ਸੁਨੇਹਾ ਮਿਲਿਆ, ਨੌ ਨਿਹਾਲ ਤੁਰ ਗਏ ਨੇ, ਦੋਵੇਂ ਸ਼ਹੀਦ ਹੋ ਗਏ, ਗੋਦੀ ਦੇ ਲਾਲ ਤੁਰ ਗਏ ਨੇ। ਸੂਬੇ ਨੇ ਕੰਧਾਂ ਅੰਦਰ ਨਪੀੜ ਦਿੱਤੇ, ਦੋ ਕੋਮਲ ਸਰੀਰ ਇੱਟਾਂ ਵਿੱਚ ਪੀੜ ਦਿੱਤੇ। ਇਹ ਸੁਣ ਕੇ ਉਹ ਮੁਸਕਰਾ ਕੇ ਉੱਠਿਆ, ਉਸ ਬਾਦਸ਼ਾਹ ਨੇ ਕੋਲ ਆ ਕੇ ਪੁੱਛਿਆ। ਕੀ ਪੁੱਛਿਆ ਮਹਾਰਾਜ ਨੇ? ਨੂਰਿਆ ਤੂੰ ਰੂਬਰੂ ਸੈਂ, ਕੋਈ ਗੱਲ ਨਾ ਲੁਕਾਈ, ਸੱਚੋ ਸੱਚ ਦੱਸੀ, ਕੋਈ ਕਹਿਰ ਨਾ ਕਮਾਈ, ਕੋਈ ਹਿੱਜ ਤੇ ਨਾ ਕੇਰੀ, ਕੋਈ ਆਹ ਤੇ ਨਾ ਕੱਢੀ, ਉਹ ਮੇਰੇ ਸੋਹਣੇ ਲਾਲਾ ਉੱਚੀ ਸਾਹ ਤੇ ਨਾ ਕੱਢੀ। ਤੇਸੀ ਨਾਲ ਸੱਟ ਜਦੋਂ ਮਾਰੀ ਸੀ ਕਰਾਰੀ, ਮੇਰੇ ਫਤਿਹ ਨੇ ਕੋਈ ਉੱਚੀ ਚੀਕ ਤਾਂ ਨਾ ਮਾਰੀ। ਕਵੀ ਕਹਿੰਦਾ ਇਹ ਕਹਿਣ ਦਾ ਉਹਦਾ ਅੰਦਾਜ਼ ਹੀ ਵੱਖਰਾ, ਭਾਗਾਂ ਵਾਲਿਓ ਬਾਜਾਂ ਵਾਲੇ ਨੇ ਵਜਾਇਆ ਉਹ ਸਾਜ਼ ਹੀ ਵੱਖਰਾ। ਤਾਂ ਹੀ ਇੱਕ ਵਿਦਵਾਨ ਕਹਿੰਦਾ ਉਹਦੇ ਇੱਕ ਹੱਥ ਬਾਜ, ਉਹਦੇ ਇੱਕ ਹੱਥ ਘੋੜਾ, ਉਹਦੀ ਵਾਟ ਬੜੀ ਲੰਮੀ, ਉਹਦਾ ਪੰਧ ਬੜਾ ਥੋੜਾ। ਆਪਣੇ ਪੁੱਤਰਾਂ ਦੀ ਸ਼ਹੀਦੀ ਤੋਂ ਬਾਅਦ ਉਹਨਾਂ ਨੇ ਸਾਧ ਸੰਗਤ ਤੀਰ ਦੀ ਨੋਕ ਨਾਲ ਕਾਈ ਦਾ ਬੂਟਾ ਪੱਟ ਕੇ ਕਿਹਾ ਸੀ, ਨੂਰਿਆ, ਅੱਜ ਤੋਂ ਬਾਅਦ ਮੁਗਲੀਆ ਸਲਤਨਤ ਦੀ ਜੜ ਪੱਟੀ ਗਈ। ਤੇ ਫਿਰ ਬੰਦਾ ਸਿੰਘ ਬਹਾਦਰ ਨੇ ਇਹੋ ਜਿਹੀ ਪੱਟੀ ਕਿ ਸਰਹੰਦ ਨੂੰ ਉਜਾੜ ਕੇ ਫਤਿਹਗੜ੍ਹ ਸਾਹਿਬ ਨਾਂ ਰੱਖ ਕੇ ਤੇ ਖਾਲਸੇ ਦੇ ਕੇਸਰੀ ਨਿਸ਼ਾਨ ਸਾਹਿਬ ਚਲਾ ਦਿੱਤੇ। ਸਾਧ ਸੰਗਤ, ਕਿਹਾ ਸੀ ਵਜੀਦ ਖਾਨ ਨੇ, ਬੱਚਿਓ, ਜੇ ਧਰਮ ਨਾ ਛੱਡਿਆ ਮੈਂ ਤੁਹਾਡੇ ਸੰਸਕਾਰ ਨਹੀਂ ਹੋਣ ਦਵਾਂਗਾ। ਕੀੜੀਆਂ ਆਉਣਗੀਆਂ, ਤੁਹਾਡੇ ਮਾਸ ਦੀਆਂ ਬੋਟੀਆਂ ਕੱਟ ਕੇ ਜ਼ਮੀਨ ਦੇ ਹੇਠਲੇ ਤਲ 'ਚ ਲੈ ਜਾਣਗੀਆਂ। ਇੱਲਾਂ ਆਉਣਗੀਆਂ, ਤੁਹਾਡੇ ਮਾਸ ਦੇ ਟੋਟੇ-ਟੋਟੇ ਕਰਕੇ ਅਸਮਾਨ 'ਚ ਦੂਰ ਲੈ ਜਾਣਗੀਆਂ। ਤੇ ਕਲਗੀਧਰ ਪਾਤਸ਼ਾਹ ਦੇ ਫਰਜ਼ੰਦਾਂ ਨੇ ਕਿਹਾ ਸੀ, ਵਜੀਦ ਖਾਨ, ਅਸੀਂ ਵੀ ਗੁਰੂ ਗੋਬਿੰਦ ਸਿੰਘ ਦੇ ਬੱਚੇ ਆਂ, ਇੱਕ ਗੱਲ ਯਾਦ ਰੱਖੀਂ, ਸਾਡਾ ਮਾਸ ਜਿੰਨੀ ਉੱਚੀ ਇੱਲਾਂ ਅਸਮਾਨ ਵਿੱਚ ਲੈ ਕੇ ਜਾਣਗੀਆਂ, ਆਉਣ ਵਾਲੇ ਸਮੇਂ 'ਚ ਏਡੇ ਉੱਚੇ ਉੱਚੇ ਪੂਰੀ ਦੁਨੀਆ 'ਚ ਖਾਲਸੇ ਦੇ ਕੇਸਰੀ ਨਿਸ਼ਾਨ ਸਾਹਿਬ ਝੂਲਿਆ ਕਰਨਗੇ। ਤੇ ਅੱਜ ਝੂਲਦੇ ਨੇ ਨਾ ਸਾਧ ਸੰਗਤ, ਤੁਸੀਂ ਕਿਤੇ ਚਲੇ ਜਾਓ, ਕਿਸੇ ਵੀ ਦੇਸ਼ ਵਿੱਚ ਚਲੇ ਜਾਓ, ਇੱਕ ਦੇਸ਼ ਦਾ ਝੰਡਾ ਦੂਜੇ ਦੇਸ਼ 'ਚ ਨਹੀਂ ਝੂਲ ਸਕਦਾ, ਪਰ ਗੁਰੂ ਗੋਬਿੰਦ ਸਿੰਘ ਦੇ ਘਰ ਦਾ ਝੰਡਾ ਹੈ ਜਿਹੜਾ ਖਾਲਸੇ ਦਾ ਨਿਸ਼ਾਨ ਦੁਨੀਆ ਦੇ ਹਰੇਕ ਕੋਨੇ 'ਚ ਝੂਲਦਾ ਪਿਆ ਹੈ। ਇਸ ਕਰਕੇ ਫਿਰ ਇਹਨਾਂ ਦਿਨਾਂ 'ਚ ਆਪਣਾ ਫਰਜ਼ ਬਣਦਾ ਆਪਾਂ ਕਲਗੀਧਰ ਪਾਤਸ਼ਾਹ ਦੀਆਂ ਬਾਤਾਂ ਪਾਈਏ। ਇੱਕ ਕਵੀ ਦਾ ਬੜਾ ਪਿਆਰਾ ਨਗਮਾ ਹੈ, ਉਹ ਕਹਿੰਦਾ, ਕਲਗੀਧਰ ਦੀਆਂ ਪਾਈਏ ਬਾਤਾਂ, ਜਿੰਨੇ ਦੇ ਪੁੱਤਰਾਂ ਦੀਆਂ ਦਾਤਾਂ, ਜੱਗ ਚੋਂ ਕੱਢੀਆਂ ਹਨੇਰੀਆਂ ਰਾਤਾਂ, ਮਹਿੰਗੇ ਮੁੱਲ ਲਈਆਂ ਪ੍ਰਭਾਤਾਂ। ਕਹਿੰਦਾ ਸਿੰਘਾ ਜੇ ਚੱਲਿਆ ਆਨੰਦਪੁਰ ਸ਼ਹਿਰ, ਉੱਥੇ ਵਗਦੀ ਉਹ ਸਰਸਾ ਨਹਿਰ, ਆਖੀਂ ਪੈ ਜੇ ਤੈਨੂੰ ਕਹਿਰ, ਤੇਰੇ ਪਾਣੀ ਦੇ ਵਿੱਚ ਜ਼ਹਿਰ, ਨਾਲ ਕੀਤਾ ਗੁਰਾਂ ਦੇ ਵੈਰ, ਕਲਗੀਧਰ ਦੀਆਂ ਪਾਈਏ ਬਾਤਾਂ, ਜਿੰਨੇ ਦੇ ਪੁੱਤਰਾਂ ਦੀਆਂ ਦਾਤਾਂ। ਸਿੰਘਾ ਜੇ ਚੱਲਿਆ ਸਰਹੰਦ, ਉੱਥੇ ਸੁੱਤੇ ਨੇ ਦੋ ਚੰਦ, ਕਲਗੀ ਵਾਲੇ ਦੇ ਫਰਜ਼ੰਦ, ਦਰਸ਼ਨ ਕਰਕੇ ਹੋਈ ਆਨੰਦ, ਕਲਗੀਧਰ ਦੀਆਂ ਪਾਈਏ ਬਾਤਾਂ, ਜਿਨੇ ਦੇ ਪੁੱਤਰਾਂ ਦੀਆਂ ਦਾਤਾਂ। ਸਿੰਘਾ ਜੇ ਚੱਲਿਆ ਚਮਕੌਰ, ਉੱਥੇ ਸੁੱਤੇ ਨੇ ਦੋ ਭੌਰ, ਧਰਤੀ ਚੁੰਮੀ ਕਰਕੇ ਗੌਰ, ਤੇਰੀ ਜਿੰਦੜੀ ਜਾਊ ਸੌਰ, ਕਲਗੀਧਰ ਦੀਆਂ ਪਾਈਏ ਬਾਤਾਂ, ਜਿਨੇ ਦੇ ਪੁੱਤਰਾਂ ਦੀਆਂ ਦਾਤਾਂ। ਤੇ ਅਖੀਰ ਤੇ ਉਹਨੇ ਕਿਹਾ, ਸਿੰਘਾ ਜੇ ਚੱਲਿਆ ਮਾਛੀਵਾੜੇ, ਉਥੇ ਆਖੀਂ ਕੱਢ ਕੇ ਹਾੜੇ, ਤੇਰੇ ਫੁੱਟ ਨੇ ਬਾਗ ਉਜਾੜੇ, ਤੇਰੇ ਬਾਜ ਨਾ ਮੁੱਕਣ ਪੁਆੜੇ, ਕਲਗੀਧਰ ਦੀਆਂ ਪਾਈਏ ਬਾਤਾਂ, ਜਿਨੇ ਦੇ ਪੁੱਤਰਾਂ ਦੀਆਂ ਦਾਤਾਂ, ਜੱਗ ਚੋਂ ਕੱਢੀਆਂ ਨੇਰੀਆਂ ਰਾਤਾਂ, ਮਹਿੰਗੇ ਮੁੱਲ ਲਈਆਂ ਪ੍ਰਭਾਤਾਂ। ਸੱਚਮੁੱਚ ਹੀ ਜੇ ਹਿੰਦੁਸਤਾਨ ਦੇ ਉੱਤੇ ਲੋਕ ਅੱਜ ਚੰਗੀ ਸਵੇਰ ਦੇ ਦਰਸ਼ਨ ਕਰਦੇ ਨੇ, ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਤੇ ਉਹਨਾਂ ਸਾਹਿਬਜ਼ਾਦਿਆਂ ਦੀ ਕੁਰਬਾਨੀ ਦੇ ਕਰਕੇ ਹੈ, ਕੁਰਬਾਨੀ ਦੇ ਕਰਕੇ ਹੈ। ਇੱਕ ਵਾਰ ਉਹਨਾਂ ਚਾਰੇ ਸਾਹਿਬਜ਼ਾਦਿਆਂ ਤੇ ਮਾਂ ਗੁਜਰੀ ਜਿਨ੍ਹਾਂ ਨੂੰ ਠੰਡੇ ਬੁਰਜ ਵਿੱਚ ਰੱਖ ਕੇ ਤਸੀਹੇ ਦੇ ਕੇ ਸ਼ਹੀਦ ਕੀਤਾ, ਜਾਨ ਤੋਂ ਪਿਆਰੇ ਸਿੰਘ ਸਿੰਘਣੀਆਂ ਦੀ ਕਮਾਈ ਨੂੰ ਸਿਜਦਾ ਕਰਦਿਆਂ ਸਤਿਕਾਰ ਨਾਲ ਕਹੋ ਜੀ ਸਤਨਾਮ ਸ਼੍ਰੀ ਵਾਹਿਗੁਰੂ।